ਐਡੇ ਐਡੇ ਕੁ ਸੀ, ਹੁਣ ਐਡੇ ਐਡੇ ਕਰਤੇ, ਤਾਂ ਤੁਸੀਂ ਐਂ ਬੋਲਦੇ ਹੋ ਮੈਨੂੰ।
ਲੈ ਭੈਣੇ, ਤੂੰ ਸਵੇਰੇ ਹੀ ਲੱਗ ਜਾਂਦੀ ਆ ਝਾੜੂ ਮਾਰਨ। ਲੈ ਮੈਨੂੰ ਫੜਾ, ਮੈਂ ਕਰ ਦਿੰਨਾਗਾ।
ਨਹੀਂ ਵੀਰੇ, ਇਹ ਕੰਮ ਬੰਦਿਆਂ ਨੂੰ ਨਹੀਂ ਸਜਦੇ, ਇਹ ਕੰਮ ਬੁੜੀਆਂ ਨੂੰ ਹੀ ਬਣੇ ਆਏ ਨੇਗੇ, ਬੁੜੀਆਂ ਨੂੰ ਹੀ ਚੰਗੇ ਲੱਗਦੇ ਨੇਗੇ ਇਹ ਕਰਨੇ।
ਲੈ ਭੈਣੇ, ਤੂੰ ਸਾਰਾ ਦਿਨ ਕੰਮ ਕਰੀ ਜਾਂਦੀ ਰਹਿਣੀ ਐ, ਇੱਕ ਮਿੰਟ ਨਹੀਂ ਟਿਕ ਕੇ ਬਹਿੰਦੀ। ਤੂੰ ਐਂ ਦੱਸ, ਨਾ ਤਾਂ ਕੋਈ ਤਾਈ ਕੰਮ ਕਰਦੀ ਐ ਤੇ ਨਾ ਹੀ ਭਾਬੀ ਕੰਮ ਕਰਦੀ ਹੈਗੀ।
ਨਹੀਂ ਵੀਰੇ, ਤੁਸੀਂ ਘਰ ਦੀਆਂ ਗੱਲਾਂ 'ਚ ਨਾ ਆਇਆ ਕਰੋ। ਜੇ ਤਾਈ ਨੇ ਸੁਣ ਲਿਆ ਨਾ ਵੀ ਇਹ ਆ ਗੱਲਾਂ ਕਰੀ ਜਾਂਦੇ ਨੇ, ਤਾਂ ਘਰੇ ਕਲੇਸ਼ ਪੈ ਜਾਊਗਾ। ਨਹੀਂ ਤਾਈ ਤਾਂ ਬਿਮਾਰ ਰਹਿੰਦੀ ਹੈ, ਭਾਬੀ ਡਿਊਟੀ ਤੇ ਜਾਂਦੀ ਹੈਗੀ।
ਲੈ ਭੈਣੇ, ਮਾੜਾ ਮੋਟਾ ਤਾਂ ਕੰਮ ਇਹਨੂੰ ਕਰਨਾ ਚਾਹੀਦਾ ਤਾਈ ਨੂੰ। ਮੰਨਿਆ ਵੀ ਆਪਾਂ ਇਹਨਾਂ ਕੋਲ ਰਹਿਣੇ ਆ, ਇਹਨਾਂ ਨੇ ਤਾਂ ਆਪਾਂ ਨੂੰ ਨੌਕਰ ਬਣਾ ਕੇ ਰੱਖ ਰੱਖਿਆ ਹੈਗਾ।
ਨਹੀਂ ਵੀਰੇ, ਚੁੱਪ ਕਰ ਜਾ, ਜੇ ਸੁਣ ਲਿਆ ਐਵੇਂ ਲੜਾਈ ਪੈ ਜਾਊਗੀ।
ਭੈਣ, ਡਰਦੀ ਕਿਉਂ ਆ ਤੂੰ? ਆਪਾਂ ਹੁਣ ਇੰਨੇ ਜੋਗੇ ਹੋ ਗਏ, ਆਪਾਂ ਕਮਾ ਕੇ ਖਾ ਸਕਦੇ ਆਂਗੇ।
ਤੁਹਾਨੂੰ ਪਤਾ ਵੀਰੇ ਮੈਂ ਕਿਉਂ ਨਹੀਂ ਬੋਲਦੀ? ਮੈਨੂੰ ਆਏ ਆ ਵੀ ਤੁਹਾਡੀ ਪੜ੍ਹਾਈ ਖਰਾਬ ਹੋ ਜੂ, ਤੁਸੀਂ ਪੜ੍ਹ ਲਿਖ ਲਓ, ਤਾਂ ਮੈਂ ਕੁਛ ਨਹੀਂ ਕਹਿੰਦੀ।
ਭੈਣੇ, ਤੂੰ ਸਾਰਾ ਦਿਨ ਕੰਮ ਕਰਦੀ ਹੈਗੀ, ਸਾਡਾ ਤਾਂ ਦਿਲ ਦੁਖਦਾਗਾ।
ਜੇ ਮੇਰੇ ਇੰਨੇ ਕੰਮ ਕਰੇ ਨਾਲ ਨਾ ਤੁਹਾਡੀ ਜ਼ਿੰਦਗੀ ਬਣਦੀ ਹੈ, ਤੁਸੀਂ ਪੜ੍ਹ ਲਿਖ ਜਾਓ, ਤਾਂ ਇਹ ਚ ਮਾੜਾ ਵੀ ਕੀ ਹੈਗਾ? ਨਾਲੇ ਆਪਣੇ ਘਰ ਦਾ ਕੰਮ ਹੈ ਵੀਰੇ। ਤੁਸੀਂ ਇਹ ਵੀ ਸੋਚੋ ਵੀ ਤਾਈ ਨੇ ਆਪਾਂ ਨੂੰ ਨਾ ਬਚਪਨ ਤੋਂ ਪਾਲਿਆ ਪਲੋਸਿਆ ਹੈਗਾ। ਤੁਸੀਂ ਬੈਠੋ, ਮੈਂ ਤੁਹਾਨੂੰ ਕੁਛ ਲਿਆ ਕੇ ਦਿੰਨੀ ਆ ਖਾਣ ਨੂੰ।
ਨਾ ਨਾ ਭੈਣੇ, ਰਹਿਣ ਦੇ, ਅਸੀਂ ਨਹੀਂ ਕੁਝ ਖਾਣਾ।
ਨਹੀਂ ਵੀਰੇ, ਤਾਈ ਨੇ ਤਾਂ ਤੁਹਾਨੂੰ ਕੁਛ ਖਾਣ ਨੂੰ ਦੇਣਾ ਨਹੀਂ, ਮੈਂ ਲਿਆ ਕੇ ਦਿੰਨੀ ਹੈਗੀ, ਤੁਸੀਂ ਬੈਠੋ ਉੱਥੇ।
ਚੱਲ ਲੈ ਆ।
ਦੇ ਗੁਰੀ, ਆਪਣੀ ਭੈਣ ਕਿੰਨਾ ਕਰਦੀ ਹੈਗੀ। ਨਾਲੇ ਆਪਣੀ ਭੈਣ ਤੋਂ ਬਿਨਾਂ ਆਪਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ। ਮਾਮਾ ਤੇ ਭੈਣਾਂ ਬਿਨਾਂ ਕੋਈ ਰੋਟੀ ਨਹੀਂ ਖਵਾਉਂਦਾ ਆਪਾਂ ਨੂੰ।
ਗੱਲ ਤਾਂ ਤੇਰੀ ਵੀ ਜਮਾ ਸਹੀ ਆ ਯਾਰ, ਜਦੋਂ ਭੈਣ ਦਾ ਵਿਆਹ ਹੋ ਗਿਆ ਆਪਾਂ ਨੂੰ ਪੁੱਛੂ ਕੌਣ ਆ?
ਵਧੀਆ ਹੋ ਜੇ ਯਾਰ, ਇੱਥੇ ਤੜਕੀ 4 ਵਜੇ ਉੱਠ ਖੜਦੀ ਹੈਗੀ, ਸਾਰਾ ਦਿਨ ਕੰਮ ਤੇ ਲੱਗੀ ਰਹਿੰਦੀ ਹੈਗੀ।
ਗੱਲ ਤੇਰੀ ਵੀ ਸਹੀ ਆ ਯਾਰ।
ਕੀ ਗੱਲਾਂ ਕਰੀ ਜਾਂਦੇ ਹੋ ਮੇਰੇ ਭਰਾ? ਲੈ ਖੋਆ ਖਾ ਲਓ ਛੇਤੀ ਛੇਤੀ।
ਭੈਣੇ, ਆਹ ਕੰਮ ਤੂੰ ਛੱਡ ਦੇ ਹੁਣ, ਆਪਾਂ ਹੁਣ ਵੱਡੇ ਹੋ ਗਏ, ਚੰਗਾ ਨਹੀਂ ਲੱਗਦਾ ਹੈਗਾ।
ਕੋਈ ਨਾ, ਆ ਕੌਲੀ ਫੜੋ, ਦੋਨੇ ਭਰਾ ਨਾ ਛੇਤੀ ਛੇਤੀ ਖਾ ਲਓ। ਕੌਲੀ ਮੈਨੂੰ ਵੇਲੀ ਕਰਕੇ ਦੇ ਦਿਓ, ਤਾਈ ਨੇ ਤਾਂ ਤੁਹਾਨੂੰ ਪੁੱਛਣਾ ਵੀ ਨਹੀਂ।
ਹਜੇ ਵੀ ਲੁਕ ਲੁਕ ਕੇ ਖਾਂਦੇ ਹੋਗੇ, ਉਹੀ ਆਦਤਾਂ ਤੁਹਾਡੀਆਂ ਰਹਿ ਗਈਆਂ। ਐਡੇ ਵੱਡੇ ਹੋ ਗਏ, ਫੇਰ ਵੀ ਤੁਸੀਂ ਮਾੜਾ ਮੋਟਾ ਸੋਚ ਲਿਆ ਕਰੋ।
ਕੋਈ ਨਾ ਤਾਈ, ਇਹ ਠੰਡ ਚੋਂ ਆਏ ਸੀਗੇ, ਤਾਂ ਕਰਕੇ ਮੈਂ ਇਹਨਾਂ ਨੂੰ ਖੋਆ ਲਿਆ ਕੇ ਦੇ।
ਹਾਂ ਹਾਂ, ਮੈਂ ਸਾਰਾ ਕੁਝ ਜਾਣਦੀ ਆਂਗੀ। ਜੇ ਕੁਝ ਖਾਣਾ ਹੁੰਦਾ ਮੈਥੋਂ ਮੰਗ ਕੇ ਖਾ ਲਿਆ ਕਰੋ। ਉੱਥੇ ਫਿਰਦੇ ਰਹਿੰਦੇ ਨੇ ਖੱਲ ਖੁੰਝੇ ਹੱਥ ਮਾਰਦੇ, ਸਾਰੇ ਤਲਾਸ਼ੀ ਲੈ ਲੈਣੇ ਹੋਗੇ।
ਕੋਈ ਨਾ ਤਾਈ, ਵਾਧੂ ਪਿਆਗਾ ਖੋਆ, ਖਾ ਲੈਣ ਦੇ, ਖਰਾਬ ਹੀ ਹੋਊਗਾ।
ਮੈਂ ਕਿਹੜਾ ਹਟਾਉਣੀ ਆ, ਦੇ ਮੰਗ ਲਾਂ ਦੇ, ਮੈਂ ਕਿਹੜਾ ਤੁਹਾਨੂੰ ਮੋੜਦੀ ਸੀਗੀ। ਤੂੰ ਤੁਹਾਨੂੰ ਐਂ ਕਹਿੰਦੀ ਆ ਵੀ ਚੱਕ ਚੱਕ ਕੇ ਖੁੰਝਿਆਂ ਚੋਂ ਨਾ ਭਾਲਿਆ ਕਰੋ ਚੀਜ਼ਾਂ, ਖਾ ਲੋ। ਮੈਂ ਕਿਹੜਾ ਹੱਥ ਚੋਂ ਫੜਦੀ ਆਂਗੀ।
ਖਾ ਲਓ ਬਈ, ਤਾਈ ਤਾਂ ਬਾਗੀ ਹੁਣ ਜਰਕ ਦੇ ਨਿਮੇੜ ਦਿਓ।
ਸਤਿ ਸ਼੍ਰੀ ਅਕਾਲ ਦਾ।
ਸਤਿ ਸ੍ਰੀ ਅਕਾਲ ਭਾਈ।
ਬਹਿ ਜਾ ਵੀਰ ਜੀ।
ਉਹ ਤਾਂ ਠੀਕ ਹੈ?
ਹਾਂ ਹਾਂ, ਵਧੀਆ ਸ਼ੇਰਾ, ਵਧੀਆ।
ਮੰਮੀ, ਤੁਸੀਂ ਐਂ ਕਰੋ, ਪਾਣੀ ਪੂਣੀ ਲਿਆਓ ਨਾ ਤਾਂ ਇਹਨੂੰ ਚਾਹ ਬਣਾ ਲਓ।
ਨਾ ਨਾ, ਪਾਣੀ ਪੂਣੀ ਤਾਂ ਕੋਈ ਗੱਲ ਨਹੀਂ।
ਲਿਆ ਤਾਂ ਨਹੀਂ ਵੀਰ ਜੀ?
ਨਾ ਭਾਈ, ਕੋਈ ਗੱਲ ਨਹੀਂ। ਤੁਸੀਂ ਦੱਸੋ ਕਿਵੇਂ ਸੱਦਿਆ ਸੀਗਾ ਮੈਨੂੰ?
ਆਏ ਸੱਦਿਆ ਸੀ ਵੀਰ ਜੀ, ਹੁਣ ਅਵਤਾਰ ਦੇ ਡੈਡੀ ਦਾ ਦੇਖਾ ਹੈ ਨਹੀਂ ਗੇ ਹਨਾ।
ਹਾਂ ਭਾਈ।
ਮੈਂ ਵੀ ਬਿਮਾਰ ਰਹਿੰਦੀ ਆ, ਮੇਰੀ ਸਿਹਤ ਜੀ ਕੋਈ ਠੀਕ ਨਹੀਂ ਰਹਿੰਦੀ।
ਅੱਛਾ।
ਹੈ ਮੈਨੂੰ ਆਇਆ ਵੀ ਰਿਸ਼ਤਾ ਹੋ ਜੇ, ਚੱਲ ਇਹਦਾ ਵਿਆਹ ਹੋ ਜੇ, ਮੇਰਾ ਕੰਮ ਨਿਬੜ ਜੇ।
ਅੱਛਾ ਭਾਈ, ਰਿਸ਼ਤੇ ਨੂੰ ਸੱਦਿਆ ਹੈ।
ਹਾਂ ਵੀਰ ਜੀ।
ਭਾਈ ਮੰਗ ਮੁੰਗ ਕੀ ਹੈ ਫਿਰ ਤੁਹਾਡੀ?
ਸਾਡੀ ਤਾਂ ਕੋਈ ਮੰਗ ਨਹੀਂ ਹੈਗੀ ਵੀਰ ਜੀ, ਬਸ ਵਧੀਆ ਸਿਆਣੀ ਕੁੜੀ ਹੋਵੇ ਤੇ ਮੰਗ ਮੁੰਗ ਕੋਈ ਨਹੀਂ, ਘਰੇ ਕੰਮ ਧੰਦਾ ਕਰੇ, ਸਿਆਣੀ ਹੋ। ਨਾਲ ਵੀਰ ਜੀ ਤੁਹਾਨੂੰ ਪਤਾ ਹੀ ਹੈ ਊਂ ਤਾਂ ਕਮਾਈ ਬਥੇਰੀ ਕਰਦਾ, ਸਿਆਣਾ ਬਥੇਰਾ ਹੈਗਾ, ਨਸ਼ਾ ਨਹੀਂ ਪੱਤਾ ਨਹੀਂ ਕੋਈ ਕਰਦਾ ਦੇਖ ਹੈ। ਤੇ ਮੈਂ ਇਹ ਕਹਿੰਦੀ ਆ ਵੀ ਕੋਈ ਸਿਆਣੀ ਕੁੜੀ ਹੋਵੇ, ਚੱਲ ਰਲ ਮਿਲ ਕੇ ਸਾਡੇ ਵਧੀਆ ਚੱਲੇਗਾ।
ਅੱਛਾ ਭਾਈ, ਹਾਂ ਮੁੰਡੇ ਬਾਰੇ ਤਾਂ ਫਿਰ ਪਤਾ ਹੀ ਆ ਮੈਨੂੰ, ਠੀਕ ਹੈ। ਇੱਕ ਨਾ ਮੇਰੀ ਭਾਣਜੀ ਹੈਗੀ, ਉਹਦੇ ਦੋ ਭਾਈ ਨੇ ਛੋਟੇ, ਤੇ ਮਾਂ ਪਿਓ ਗੁਜ਼ਰ ਗਏ ਸੀ, ਛੋਟੀ ਜੀ ਸੀ ਉਦੋਂ।
ਹੂੰ। ਅੱਛਾ।
ਤੇ ਸਾਰਾ ਘਰ ਦਾ ਕੰਮ ਆਪ ਹੀ ਕਰਦੀ ਹੈ, ਸਾਰਾ ਸਾਂਭਦੀ ਹੈਗੀ, ਸਾਰਾ ਬੋਝ ਉਹ 'ਤੇ ਹੀ ਹੈਗਾ।
ਅੱਛਾ, ਫਿਰ ਤਾਂ ਸਿਆਣੀ ਬਹੁਤ ਕੁੜੀ।
ਹਾਂ, ਸਿਆਣੀ ਆ ਭਾਈ, ਮੈਂ ਉਹਨਾਂ ਨਾਲ ਕਰ ਲੂੰ ਗੱਲ ਫਿਰ।
ਸਾਨੂੰ ਹੋਰ ਵੀਰ ਜੀ ਕੀ ਚਾਹੀਦਾ?
ਭਾਈ ਉਹ ਤਾਂ ਆਪਦੀ ਤਾਈ ਕੋਲ ਹੀ ਰਹਿੰਦੀ ਹੈਗੀ, ਉਹਦੀ ਤਾਈ ਦਾ ਸੁਭਾਅ ਹੈਗਾ ਸਖਤ, ਉਹਨੇ ਤਾਂ ਵਿਆਹ ਤੇ ਖਰਚਾ ਨਹੀਂ ਕਰਨਾ ਹੈਗਾ। ਉਹ ਥੋੜ੍ਹੀ ਜਿਹੀ ਕੰਜੂਸ ਜੀ ਹੈਗੀ, ਬਾਕੀ ਇਹਨਾਂ ਦਾ ਬਾਹਲਾ ਕਰਦੀ ਜੀ ਨਹੀਂ ਹੈਗੀ, ਤੇ ਸਾਰੀ ਕਬੀਲਦਾਰੀ ਉਹਦੇ ਹੱਥ 'ਚ ਹੈਗੀ।
ਤੁਸੀਂ ਵੀਰ ਜੀ ਫਿਕਰ ਨਾ ਕਰੋ, ਅਸੀਂ ਤਾਂ ਨਾ ਉਹਨੂੰ ਆਪਦੀ ਧੀ ਬਣਾ ਕੇ ਰੱਖਾਂਗੇ, ਨਾਲੇ ਉਹਦੇ ਭਾਈਆਂ ਬਾਰੇ ਵੀ ਅਸੀਂ ਸੋਚਾਂਗੇ। ਉਹ ਸਾਨੂੰ ਕਾਸੇ ਦੀ ਲੋੜ ਨਹੀਂ ਹੈਗੀ।
ਤਾਇਆ, ਤੈਨੂੰ ਪਤਾ ਹੀ ਹੈ, ਅਸੀਂ ਤਾਂ ਖੇਤੀਬਾੜੀ ਵਾਲੇ ਬੰਦੇ ਆ, ਸਾਨੂੰ ਤਾਂ ਉਹੀ ਮੂਹਰੇ ਪਰਿਵਾਰ ਉਹੋ ਜਿਹਾ ਚਾਹੀਦਾ, ਬਾਹਲਾ ਚਲਾਕ ਨਾ ਹੋਵੇ। ਨਾ ਹੀ ਤਾਂ ਸਾਨੂੰ ਚਲਾਕੀ ਕਰਨੀ ਆਉਂਦੀ ਹੈ ਤੇ ਨਾ ਹੀ ਅਸੀਂ ਕਿਸੇ ਦੀ ਚਲਾਕੀ ਸਹਿ ਸਕਦੇ ਹਾਂ। ਸਾਡੇ ਵਰਗੇ ਸਿੱਧੇ ਪੁੱਧੇ ਬੰਦੇ ਹੋਣ।
ਨਹੀਂ ਨਹੀਂ, ਉਹ ਤਾਂ ਭਾਈ ਤਿੰਨੇ ਭੈਣ ਭਾਈ ਬਹੁਤ ਸਿਆਣੇ ਨੇਗੇ, ਬਾਹਲੇ ਨਰਮ ਨੇਗੇ। ਉਹ ਤਾਂ ਤੁਹਾਡੇ 'ਚ ਉਵੇਂ ਹੀ ਰਚ ਜਾਣਗੇ, ਜਿਵੇਂ ਜੇ ਤੁਸੀਂ ਉਵੇਂ ਹੀ ਉਹ ਰਚ ਜਾਣਗੇ।
ਵੀਰ ਜੀ ਤੁਸੀਂ ਨਾ ਪੂਰਾ ਫਿਕਰ ਨਾ ਕਰੋ, ਤੁਸੀਂ ਗੱਲ ਤੋਰੋ।
ਉਹ ਤਾਂ ਠੀਕ ਆ ਭਾਈ, ਹੁਣ ਮੈਨੂੰ ਸਮਾਰ ਕੇ ਦੱਸ ਦਿਓ, ਕੋਈ ਤੁਹਾਡੀ ਮੰਗ ਤਾਂ ਨਹੀਂ ਹੈਗੀ ਹੋਰ ਕੋਈ ਹੋਵੇ ਗੱਲ ਨਿਕਲਿਆ ਵੀ ਤੋਂ ਬਾਅਦ ਫਿਰ।
ਨਾ ਤਾਂ ਮੰਗ ਮੁੰਗ ਤਾਂ ਸਾਡੀ ਕੋਈ ਨਹੀਂ, ਬਸ ਜਿਹੜੀਆਂ ਗੱਲਾਂ ਤੂੰ ਕਰੀਆਂ ਨਾ ਵੀ ਇਹ ਗੱਲਾਂ ਤੋਂ ਪੂਰ ਉਤਰ ਜਾਣ।
ਬਸ ਸ਼ੇਰਾ, ਠੀਕ ਆ, ਚੱਲਦਾ ਮੈਂ।
ਕਿ ਸਾਨੂੰ ਕੋਈ ਬਾਹਲਾ ਚਲਾਕ ਜਿਹਾ ਟੱਬਰ ਨਹੀਂ ਚਾਹੀਦਾ ਹੈਗਾ।
ਹਾਂ ਹਾਂ, ਮੈਂ ਸਮਝ ਗਿਆ, ਬਸ ਸਿਆਣੇ ਆ ਉਹ। ਠੀਕ ਹੈ, ਮੈਂ ਕਰਦਾ ਗੱਲ।
ਠੀਕ ਹੈ ਤਾਇਆ, ਕਰ ਲੈ ਗੱਲ।
ਚੱਲਦਾ ਮੈਂ।
ਚਾਹ ਚੂਹ ਤਾਂ ਪੀ ਜਾਂਦਾ ਤਾਇਆ।
ਉਹ ਬਸ ਬਸ, ਮੈਨੂੰ ਕੰਮ ਜਾਗਾ।
ਅੱਜ ਤਾਂ ਨਾ ਸਕੂਲ 'ਚ ਇੰਨਾ ਕੰਮ ਸੀ, ਥੱਕ ਗਈ ਮੈਂ ਤਾਂ।
ਮੈਂ ਤਾਂ ਆਪ ਥੱਕ ਗਿਆ, ਮਸਾਂ ਰਿਪੋਰਟਾਂ ਰਪੋਟਾਂ ਜਿਹੀਆਂ ਬਣਾਈਆਂ ਭੈਣ ਉਹਦੇ ਕਰਕੇ।
ਹਾਏ ਹਾਏ।
ਆ ਗਏ ਪੁੱਤ ਦੋਨੇ?
ਹਾਂ ਮੰਮੀ ਆ ਗਈ। ਠੰਡ ਵਾਲੀ ਸੀ, ਥੱਕ ਗਈ ਅੱਜ ਤਾਂ।
ਅੱਛਾ।
ਹੋਰ ਮੰਮੀ ਚਾਹ ਨਹੀਂ ਬਣਾਈ? ਚਾਹ ਹੀ ਬਣਾ ਦਿਓ ਥੋੜੀ ਜਿਹੀ, ਬਾਹਲੀ ਠੰਡ ਲੱਗੀ ਜਾਂਦੀ ਹੈ, ਠੰਡ ਹੀ ਬਾਹਲੀ ਅੱਜ ਤਾਂ।
ਤੁਸੀਂ ਪੁੱਤ ਬੈਠੋ, ਮੈਂ ਬਣਾ ਕੇ ਲਿਆਉਂਦੀ ਹਾਂ ਚਾਹ।
ਠੀਕ ਹੈ।
ਗਰਮ ਗਰਮ ਚਾਹ ਪੀ ਲਵਾਂਗੇ।
ਵੀਰਪਾਲ, ਮੈਂ ਐਂ ਕਹਿੰਦੀ ਸੀ, ਉੱਠ ਖੜ, ਤੇਰੇ ਭਾਈ ਤੇ ਤੇਰੀ ਭਰਜਾਈ ਆਏ ਨੇ, ਉਹਨਾਂ ਨੂੰ ਚਾਹ ਬਣਾ ਕੇ ਦੇ ਦੇ, ਇੰਨੀ ਠੰਡ ਹੈਗੀ।
ਤਾਈ ਨਾ ਮੈਂ ਠੰਡ 'ਚ ਕੱਪੜੇ ਧੋਈ ਗਈ, ਮੈਨੂੰ ਤਾਂ ਨਾ ਠੰਡ ਵਾਲੀ ਲੱਗੀ ਜਾਂਦੀ ਹੈ ਤੇ ਨਾਲੇ ਮੇਰਾ ਤਾਂ ਅੰਗ ਅੰਗ ਦੁਖੀ ਜਾਂਦਾ। ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਨੂੰ ਬੁਖਾਰ ਆ, ਮੈਥੋਂ ਤਾਂ ਨਹੀਂ ਚਾਹ ਬਣਦੀ।
ਕਿੰਨੇ ਸਾਲ ਹੋ ਗਏ ਤੇਰੇ ਆ ਬਹਾਨੇ ਸੁਣਦੀ ਨੂੰ। ਖੜੀ ਹੋ, ਉੱਠ ਕੇ ਚਾਹ ਬਣਾ ਕੇ ਲਿਆ। ਨਿੱਤ ਬਹਾਨਾ ਮਾਰਦਾ ਨਹੀਂ ਆ, ਆਹ ਦੁਖਦਾ ਆਹ ਦੁਖਦਾਗਾ। ਉਹ ਵੀ ਠੰਡ ਚੋਂ ਆਏ ਨੇਗੇ।
ਤਾਈ ਬਹਾਨਾ ਕਾਹਦਾ ਲਾਉਣੀ ਆਂਗੀ? ਅੱਗੇ ਕਿਹੜਾ ਮੈਂ ਉਹਨਾਂ ਨੂੰ ਚਾਹ ਪਾਣੀ ਆਉਂਦਿਆਂ ਨੂੰ ਦੰਦੀ ਨਹੀਂ ਸੀਗੀ। ਮੇਰੇ ਤਾਂ ਨਾ ਅੰਗ ਪੈਰ ਬਾਹਲੀ ਦੁਖੀ ਜਾਂਦੇ ਨੇਗੇ, ਮੈਥੋਂ ਚਾਹ ਬਣਦੀ ਨਹੀਂਗੀ। ਜੇ ਉੱਠਿਆ ਜਾਂਦਾ ਮੈਂ ਚਾਹ ਬਣਾ ਦਿੰਦੀ।
ਤਾਈ ਫਿਰ ਕਿਉਂ ਦਾ ਪੈ ਜਾਣ ਦੇ, ਬੁਖਾਰ ਚੜਿਆ ਪਿਆ ਮੇਰੀ ਭੈਣ ਨੂੰ। ਨਾਲੇ ਉਹ ਜਦੋਂ ਕਹੀ ਜਾਂਦੀ ਆ ਮੈਂ ਬਿਮਾਰ ਆ ਗਈ, ਪਹਿਲਾਂ ਕਿਹੜਾ ਉਹਨੇ ਕਦੇ ਕੀਤਾ ਨਹੀਂ ਕੰਮ, ਨਾਲੇ ਪਹਿਲਾਂ ਕਿਹੜਾ ਚਾਹ ਕਦੇ ਬਣਾਈ ਨਹੀਂ ਉਹਨੇ।
ਇਹ ਮੈਨੂੰ ਪਤੀ ਹੈਗਾ, ਛੋਟੇ ਹੁੰਦੇ ਤੁਸੀਂ ਇਹੋ ਜਿਹੇ ਬਹਾਨੇ ਮਾਰਦੇ ਸੀ, ਹੁਣ ਤਾਂ ਬਹਾਨੇ ਮਾਰਨੇ ਸਾਣੀ ਹੈਗਾ।
ਮੇਰੀ ਭੈਣ ਕੋਈ ਬਹਾਨੇ ਲਾਉਂਦੇਗੀ। ਭੈਣੇ ਤੂੰ ਪੈ ਜਾ, ਆਰਾਮ ਕਰ ਲੈ, ਮੈਂ ਤੇ ਗੁਰੀ ਜਾਂਦੇ ਆ ਦਵਾਈ ਲੈਣ, ਨਾਲੇ ਠੰਡ ਵਾਲੀ ਆ, ਤੂੰ ਕਿੱਥੇ ਜਾਏਂਗੀ ਦਵਾਈ ਲੈਣ?
ਜਾਓ ਜਾਓ, ਸੁਣ ਤਾਂ ਨਾ ਫਿਰਨ ਦਾ ਬਹਾਨਾ ਚਾਹੀਦਾਗਾ, ਇਹਨੂੰ ਆਰਾਮ ਕਰਨ ਦਾ ਬਹਾਨਾ ਚਾਹੀਦਾਗਾ।
ਤਾਈ ਇੰਨਾ ਤਾਂ ਕੋਈ ਨੌਕਰਾਂ ਨਾਲ ਵੀ ਧੱਕਾ ਨਹੀਂ ਕਰਦਾ ਜਿੰਨਾ ਤੂੰ ਸਾਡੀ ਭੈਣ ਨਾਲ ਕਰਦੀ ਹੈਗੀ।
ਹਾਏ ਹਾਏ, ਆਹੀ ਸੁਣਨਾ ਰਹਿ ਗਿਆ ਸੀਗਾ। ਨਾਲ ਤਾਂ ਮੇਰੇ ਸਾਰਿਆਂ 'ਚ ਮੈਨੂੰ ਭੰਡੀ ਜਾਂਦੇ ਹੋਗੇ, ਨਾਲ ਤੁਹਾਨੂੰ ਛੋਟੇ ਛੋਟਿਆਂ ਨੂੰ ਮੈਂ ਪਾਲਿਆ ਸੀਗਾ। ਅੱਜ ਦੇ ਟਾਈਮ 'ਚ ਕੋਈ 4 ਦਿਨ ਨਹੀਂ ਰੱਖਦਾ, ਐਡੇ ਐਡੇ ਕੁ ਸੀ, ਹੁਣ ਐਡੇ ਐਡੇ ਕਰਤੇ, ਤਾਂ ਤੁਸੀਂ ਐਂ ਬੋਲਦੇ ਹੋ ਮੈਨੂੰ।
ਤਾਈ ਸਾਹਮਣਾ ਤਾਂ ਪਰਮਾਤਮਾ ਗਾ, ਨਾਲੇ ਸਾਡਾ ਵੀ ਇੱਥੇ ਹੱਕ ਹੈਗਾ ਘਰ 'ਚ।
ਵੇ ਕਿਹੜਾ ਹੱਕ, ਕਿਹੜੇ ਹੱਕਾਂ ਦੀਆਂ ਗੱਲਾਂ ਕਰਦਾਂਗਾ? ਡੂਢ ਕਿੱਲਾ ਬਾਹਣ ਦਾ ਆਉਂਦਾਗਾ, ਚੱਕ ਡੂਢ ਕਿੱਲਾ ਹੋ ਜਾਓ ਅੱਡ। ਦੇਤੀ ਮੈਨੂੰ ਤਾਂ ਤੁਸੀਂ ਸ਼ਾਬਾਸ਼ੇ। ਦੇਖਦੀ ਆਂ ਅੱਡ ਹੋ ਕੇ ਕੀ ਬਣਾਉਂਗੇ ਤੁਸੀਂ।
ਐਡੀ ਕਿੱਡੀ ਗੱਲ ਆ ਤਾਈ, ਫਿਰ ਹੋ ਜਾਂਗੇ ਅੱਡ।
ਨਹੀਂ ਵੀਰੇ, ਕਿਉਂ ਗੱਲ ਵਧਾਈ ਹੈਗੀ? ਸਾਂਝੇ ਘਰ 'ਚ ਹੀ ਬਰਕਤਾਂ ਹੁੰਦੀਆਂ ਨੇ।
ਪਹਿਲਾਂ ਤਾਂ ਆਪਦੇ ਭਰਾਵਾਂ ਨੂੰ ਪੱਟੀ ਫੜਾ ਦੇਣੀ ਹੈਗੀ, ਪਿੱਛੋਂ ਸਿਆਣੀ ਵੜ ਜਾਂਦੀ ਹੈਗੀ। ਕਰ ਲਓ ਭਾਈ ਰਾਮ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਐਦੂ ਬਾਅਦ ਨਾ ਕਹੂੰਗੀ।
ਭੈਣੇ ਤੂੰ ਆਰਾਮ ਕਰ ਲੈ, ਅਸੀਂ ਦਵਾਈ ਲੈ ਕੇ ਆਉਂਦੇ ਆਂਗੇ।
ਹੋਰ ਭੈਣੇ, ਜੇ ਤੂੰ ਬਿਮਾਰ ਹੋ ਗਈ, ਇਹਨਾਂ ਨੇ ਕਿਸੇ ਨੇ ਨਹੀਂ ਸਾਂਭਣਾ ਤੈਨੂੰ।
ਪੈ ਜਾ ਭੈਣੇ ਤੂੰ, ਚੱਲ ਗੁਰੀ ਚੱਲੀਏ ਦਵਾਈ ਲੈਣ।
ਦੇਖਿਓ ਕਿੰਨਾ ਸੋਹਣਾ ਸੂਟ ਹੈ ਆਨਲਾਈਨ।
ਤੁਹਾਨੂੰ ਕੋਈ ਹੋਰ ਕੰਮ ਹੈਗਾ ਸੂਟ ਦੇਖਣ ਤੋਂ ਬਿਨਾਂ? ਇਹ ਤੇ ਇਕੱਲੇ ਸੂਟ ਹੀ ਨਹੀਂ ਆਉਂਦੇ, ਹੋਰ ਵੀ ਬਹੁਤ ਕੁਝ ਆਉਂਦਾ।
ਹਾਂ, ਰੀਲਾਂ ਆਉਂਦੀਆਂ ਨੇ ਜਿਹੜੇ ਤੁਸੀਂ ਸਾਰਾ ਦਿਨ ਦੇਖੀ ਜਾਂਦੇ ਹੋ। ਅਸੀਂ ਤਾਂ ਸੂਟ ਹੀ ਦੇਖਣਾ, ਸੂਟ ਹੀ ਸਾਡੇ ਕੰਮ ਦੀ ਚੀਜ਼ ਆ।
ਹਾਂ ਫਿਰ ਕੀ ਕੰਮ ਦੀ ਚੀਜ਼ ਹੈ ਕਿ ਰੋਜ਼ ਰੋਜ਼ ਨਵਾਂ ਸੂਟ ਥੋੜੀ ਹੁੰਦਾ ਹੈਗਾ, ਮਹੀਨੇ 'ਚ ਇੱਕ ਅੱਧਾ ਲੈ ਲਿਆ ਚੱਲ ਮੰਨੀ ਗੱਲ।
ਸਸਤਾ ਤਾਂ ਦੇਖੋ ਕਿੰਨਾ।
ਸਸਤਾ ਤਾਂ ਤੁਸੀਂ ਇੱਥੇ ਜਦੋਂ ਇੱਥੋਂ ਲੈ ਕੇ ਆਉਣੀ ਹੈ ਦੁਕਾਨ ਤੇ, ਉਦੋਂ ਤਾਂ ਤੁਸੀਂ ਕਰਨ ਲੱਗ ਜਾਂਦੇ ਹੋ ਇੰਨੇ ਹੈ ਜੀ ਇੰਨੇ ਦੇਵਾਂਗੇ ਅਸੀਂ, ਇਹ ਜਿੰਨੇ ਮੰਗ ਲੈਂਦੇ ਨੇ ਉਨੀ ਪਾ ਦੇਣੀ ਹੋ।
ਫੇਰ ਹੁਣ ਰੇਟ ਤਾਂ ਤੜਾਈ ਦਾ ਹੀ ਹੁੰਦਾ, ਹੁਣ ਜਿੰਨੇ ਮੰਗ ਲਿਆ ਅਗਲਾ ਉਨੇ ਫੜਾ ਦੇ।
ਫਿਰ ਇਹਨਾਂ ਨੂੰ ਵੀ ਤੜਾਇਆ ਕਰੋ।
ਇਹ ਤਾਂ ਪਹਿਲੇ ਹੀ ਸਸਤਾ ਲਾਉਂਦੇ ਵਿਚਾਰੇ।
ਕਿੱਥੋਂ ਲਾਉਂਦੇ ਨੇ ਤੈਨੂੰ ਕੀ ਪਤਾ ਵੀ ਸਸਤਾ ਇਹ?
ਹੋਰ ਹੁਣ ਲੈ ਮੈਨੂੰ ਹੁਣ ਪਤਾ ਨਹੀਂ, ਮੈਂ ਐਡੀ ਸੂਟ ਖਰੀਦਦੀ ਹੋਈ ਆ, ਮੈਨੂੰ ਪਤਾ ਵੀ ਕਿਹੜਾ ਸਟੱਫ ਕਿਵੇਂ ਹੁੰਦਾ।
ਤਾਂ ਹੀ ਤਾਂ ਫਿਰ ਜਦੋਂ ਮੰਗਾ ਲੈਣੀ ਹੈ, ਮੰਗਾਉਣ ਤੋਂ ਬਾਅਦ ਫਿਰ ਕਹਿ ਦਿੰਦੀ ਹੈ ਜੀ ਇਹ ਤਾਂ ਮੋੜਨਾ, ਇਹ ਤਾਂ ਪਸੰਦ ਨਹੀਂ ਆਇਆ। ਉਸ ਫਿਰ ਇਹੋ ਜਿਹੇ ਹੁੰਦੇ ਨੇ ਉਹ ਰੇਟ ਦੇ ਹਿਸਾਬ ਨਾਲ, ਫਿਰ ਰਿਟਰਨ ਕਰੋ ਜੀ ਛੇਤੀ, ਫਿਰ ਮੇਰੀ ਜਾਨ ਖਾਈ ਜਾਂਦੀ ਹੈ।
ਹੋਰ ਕਿਹਦੀ ਖਾਵਾਂ, ਗਵਾਂਢੀਆਂ ਦੀ?
ਜਿੰਨੇ ਟਾਈਮ ਚ ਇਹ ਚ ਮੱਥਾ ਮਾਰਦੀ ਕੋਈ ਕੰਮ ਕਰ ਲੈ।
ਨਾ ਹੁਣ ਡਿਊਟੀ ਤੇ ਆਈ ਆ, ਇਹ ਵੀ ਤਾਂ ਕੰਮ ਹੀ ਆ, ਨਾਲੇ ਕੰਮ ਮੈਂ ਹੀ ਕਰਦੀ ਆ, ਹੋਰ ਕੋਈ ਬਾਹਰੋਂ ਆ ਕੇ ਕਰਕੇ ਜਾਂਦਾ?
ਲੈ ਪੁੱਤ।
ਲੈ ਆ ਚਾਹ ਮੰਮੀ ਕਿਉਂ ਲੈ ਕੇ ਆਈ ਹੈਗੀ? ਤੇਰੇ ਤੋਂ ਨਹੀਂ ਕੰਮ ਹੁੰਦਾ? ਨਾਲੇ ਤੈਨੂੰ ਪਤਾ ਹੈ ਵੀ ਮੰਮੀ ਦੀ ਸਿਹਤ ਠੀਕ ਨਹੀਂ ਰਹਿੰਦੀ।
ਮੰਮੀ, ਵੀਰਪਾਲ ਕਿੱਥੇ ਆ? ਉਹਨੇ ਕਿਉਂ ਨਹੀਂ ਬਣਾਈ ਚਾਹ?
ਕੀ ਦੱਸਾਂ ਪੁੱਤ, ਉਹਦੇ ਤਾਂ ਨਾ ਡਰਾਮੇ ਨਹੀਂ ਮੁੱਕਦੇਗੇ। ਦੇ ਕੁਛ ਕਹਿੰਦੀ ਹੈਗੀ, ਉਹਦੇ ਭਰਾ ਮੇਰੇ ਨਾਲ ਲੜਨ ਆਉਂਦੇ ਹੈਗੇ। ਕਹਿੰਦੀ ਮੈਂ ਤਾਂ ਨਾ ਕੱਪੜੇ ਧੋਤੇ ਸੀਗੇ, ਉਹਦੇ ਨਾਲ ਮੈਨੂੰ ਠੰਡ ਲੱਗ ਗਈ, ਮੈਨੂੰ ਤਾਂ ਪਾਲੀ ਚੜੀ ਜਾਂਦਾਗਾ।
ਮੰਮੀ, ਫਿਰ ਉਹਨੇ ਠੇਕਾ ਤਾਂ ਨਹੀਂ ਲਿਆ ਸਾਰੇ ਕੰਮ ਦਾ। ਗਗਨ, ਤੂੰ ਵੀ ਕਰ ਲਿਆ ਕਰ ਕੁਛ।
ਮੰਮੀ, ਆਪਾਂ ਇਹਨਾਂ ਨੂੰ ਹੀ ਤਿੰਨ ਜਾਣਿਆਂ ਨੂੰ ਘਰੇ ਰੱਖਿਆ ਹੋਇਆ ਹੈ। ਕੰਮ ਤਾਂ ਕੋਈ ਕਰਦੇ ਨਹੀਂ, ਉਹੀ ਸਰੀਕਾ ਕਰੀ ਜਾਂਦੇ ਸਾਰਾ ਦਿਨ।
ਕੀ ਦੱਸਾਂ ਪੁੱਤ, ਪਹਿਲਾਂ ਥੋੜਾ ਡੈਡੀ ਨੇ ਮੰਨਿਆ ਵੀ ਇਹਨਾਂ ਨੂੰ ਅੱਡ ਕਰ ਦਈਏ, ਹੁਣ ਆ ਤੇਰੇ ਘਰ ਵਾਲੇ ਨੀ ਮੰਨਦਾ ਵੀ ਇਹਨਾਂ ਨੂੰ ਅੱਡ ਹੋ ਜਾਣ।
ਨਾਲੇ ਅੱਜ ਕੱਲ ਕੌਣ ਸਾਂਝੇ ਪਰਿਵਾਰ 'ਚ ਰਹਿੰਦਾ? ਚਾਰ ਜਾਣੇ ਹੁਣ ਮਿੰਟ 'ਚ ਦੀ ਕੰਮ ਨਿਬੜ ਜੇ। ਉਹੀ ਐਡਾ ਟੱਬਰ ਇਕੱਠਾ ਕਰ ਰੱਖਿਆਗਾ।
ਕਿਉਂ, ਉਹਨਾਂ ਦਾ ਵੀ ਘਰ 'ਚ ਹੱਕ ਹੈ।
ਆਪਾਂ ਤਾਂ ਜੀ ਹਿਸਾਬ ਕਰਾਂਗੇ ਨਾ ਤਾਂ ਫਾਇਦੇ 'ਚ ਰਹਿ ਜਾਂਗੇ।
ਬਸ ਤੁਹਾਨੂੰ ਤਾਂ ਅੱਡ ਹੋਣ ਵਾਲੀਆਂ ਗੱਲਾਂ ਹੀ ਆਉਂਦੀਆਂ ਨੇਗੀਆਂ। ਨਾਲੇ ਤੁਹਾਨੂੰ ਐ ਪਤਾ ਹੈ ਵੀ ਵੀਰਪਾਲ ਨੇ ਸਾਰਾ ਘਰ ਸੰਭਾਲ ਰੱਖਿਆ ਹੈ। ਨਾਲੇ ਗੁਰੀ ਤੇ ਅਮਰਤ ਦੇ ਹੁੰਦੇ ਮੈਨੂੰ ਖੇਤ ਬੰਨੇ ਦੀ ਕੋਈ ਫਿਕਰ ਨਹੀਂ ਹੈਗੀ, ਸਾਰਾ ਕੰਮ ਉਹ ਦੇਖਦੇ ਨੇਗੇ।
ਇਹ ਤਾਂ ਪੁੱਤ ਤੈਨੂੰ ਵਹਿਮ ਹੈਗਾ, ਇਹ ਤਾਂ ਖਾਣ ਜੋਗੇ ਨੇਗੇ, ਤੈਨੂੰ ਲੱਗਦਾ ਵੀ ਇਹ ਕੰਮ ਕਰਦੇ ਨੇਗੇ।
ਤੁਹਾਡਾ ਤਾਂ ਸਾਰਾ ਦਿਨ ਇਹੀ ਗੱਲਾਂ ਨਹੀਂ ਮੁੱਕਦੀਆਂ ਤੁਹਾਡੀਆਂ ਤਾਂ। ਚਲ ਛੱਡੋ ਪਰਾਂ ਇਹ ਗੱਲਾਂ ਨੂੰ, ਦੇਖਦੇ ਹਾਂ ਹਜੇ ਕੀ ਬਣਦਾ। ਆ ਫੜ ਗਲਾਸ।
ਦੇਖ ਲੈ ਪੁੱਤ, ਇਹ ਨਹੀਂ ਮੰਨਦਾਗਾ।
ਇਹ ਕਿੱਥੇ ਮੰਨਦੇ ਨੇ? ਜੇ ਮੰਨਣ ਵਾਲੇ ਹੁਣ ਫਿਰ ਅੱਡ ਨਾ ਕਰਦੀ ਇਹਨਾਂ ਨੂੰ।
ਓਹੋ ਭੈਣੇ, ਹੁਣ ਠੀਕ ਆ ਤੂੰ?
ਹਾਂ, ਠੀਕ ਆ ਵੀਰੇ।
ਭੈਣੇ, 2 ਦਿਨ ਆਰਾਮ ਕਰ ਲੈਂਦੀ, ਕਾਹਨੂੰ ਕੰਮ ਕਰਨ ਲੱਗ ਗਈ ਤੂੰ? ਹੋਰ ਬਿਮਾਰ ਹੋ ਜਾਏਂਗੀ ਤੂੰ।
ਕੰਮ ਬਿਨਾਂ ਕਿੱਥੇ ਸਰਦਾ ਵੀਰੇ, ਕੰਮ ਤਾਂ ਕਰਨਾ ਹੀ ਪੈਣਾ ਹੈ।
ਚੱਲ ਕੋਈ ਨਾ ਭੈਣੇ, ਮੈਂ ਤਾਂ ਐਂ ਕਹਿੰਦਾ ਸੀਗਾ, ਤਾਈ ਨੂੰ ਕਹਿ ਦੀ ਵੀ ਸਾਡੀ ਫੀਸ ਭਰ ਦੂ ਮੇਰੇ ਤੇ ਗੁਰੀ ਦੀ ਸੈਕੰਡ ਸਮੈਸਟਰ ਦੀ।
ਹਾਂ, ਅੱਛਾ।
ਤੇ ਉਹਨਾਂ ਨੇ ਤਿੰਨ ਚਾਰ ਵਾਰੀ ਕਹਿਤਾ ਸਾਨੂੰ।
ਨਾ ਕੋਈ ਨਾ, ਮੈਂ ਕਹਿ ਦੂੰਗੀ ਤਾਈ ਨੂੰ।
ਨਾਲੇ ਤਾਈ ਨੂੰ ਐਂ ਕਹਿ ਦੀ ਵੀ ਥੋੜੇ ਵੱਧ ਪੈਸੇ ਦੇ ਦੂਗੀ, ਟਿਊਸ਼ਨ ਦੇ ਵੀ ਲੱਗਣਾ ਸੀ ਦੋਨਾਂ ਨੇ।
ਹਾਂ, ਨਾਲੇ ਤਾਂ ਵੀਰੇ ਮੈਂ ਤੁਹਾਡੀ ਕਾਲਜ ਵਾਲੀ ਫੀਸ ਨੂੰ ਕਹਿ ਦੂੰਗੀ ਤਾਈ ਨੂੰ, ਨਾਲੇ ਤੁਸੀਂ ਟਿਊਸ਼ਨ ਤੇ ਲੱਗਣਾਗਾ ਉਹ ਦੱਸ ਦੂੰਗੀ ਵੀ ਉਹਨਾਂ ਨੇ ਟਿਊਸ਼ਨ ਤੇ ਲੱਗਣਾ, ਉਹਨਾਂ ਨੂੰ ਪੈਸੇ ਵੱਧ ਦੇ ਦੀ ਤਾਈ।
ਭੈਣੇ, ਸਾਨੂੰ ਦੋ ਤਿੰਨ ਵਾਰੀ ਕਹਿਤਾ ਉਹਨਾਂ ਨੇ ਵੀ ਭਰ ਦਿਓ ਫੀਸ, ਨਹੀਂ ਫਿਰ ਜੁਰਮਾਨਾ ਲੱਗ ਜਾਊਗਾ। ਮੈਂ ਤਾਂ ਤਾਂ ਕਹਿੰਦਾ ਸੀਗਾ।
ਨਾ ਕੋਈ ਨਾ, ਬਸ ਮੈਂ ਭਾਂਡੇ ਜਿਹੇ ਮਾਂਜ ਕੇ ਫਿਰ ਕਹਿਣੀ ਹੈ ਜੀ ਤਾਈ ਨੂੰ।
ਹਾਂ, ਕਹਿ ਦੇ।
ਆਹ, ਤੁਸੀਂ ਟੈਨਸ਼ਨ ਨਾ ਕਰੋ ਫੀਸ ਫੂਸ ਦੀ, ਇਹ ਤਾਂ ਮੈਂ ਆਪੇ ਭਰਾ ਦੂੰਗੀ ਕਹਿ ਕੇ।
ਠੀਕ।
ਤਾਈ, ਕੀ ਗੱਲ ਹੋ ਗਈ, ਪੈ ਕਿਉਂ ਗਏ?
ਹੁਣ ਮੈਂ ਪੈਣਾ ਵੀ ਨਹੀਂਗਾ।
ਮੈਂ ਤਾਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ ਸੀ? ਕੋਈ ਚੱਜ ਦੀ ਕਰੀ, ਕਿਤੇ ਹੋਰ ਕੁਛ ਕਹਿ ਦੇ।
ਤਾਈ, ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀਗੀ ਵੀ ਅੰਮ੍ਰਿਤ ਦੀ ਤੇ ਗੁਰੀ ਦੀ ਨਾ ਕਾਲਜ ਦੀ ਫੀਸ ਭਰਨ ਵਾਲੀ ਏ, ਵੀ ਉਹਨਾਂ ਨੂੰ ਬਾਲੇ ਵਾਰਾਂ ਕਹਿਤਾ ਕਾਲਜ ਵਾਲਿਆਂ ਨੇ ਵੀ ਫੀਸ ਭਰ ਦਿਓ, ਵੀ ਤੁਸੀਂ ਉਹਨਾਂ ਦੀ ਫੀਸ ਦਾ ਕੋਈ ਹੱਲ ਕਰ ਦਿਓ।
ਹਾਏ ਹਾਏ, ਤੁਹਾਡੀਆਂ ਫੀਸਾਂ ਨਹੀਂ ਖਾ ਲਿਆ ਆ। ਹੁਣ ਤਾਂ ਭਰ ਕੇ ਹਟੀ ਫੀਸਾਂ, ਅੱਜ ਫੇਰ ਕਹਿੰਦੇ ਭਰ ਦੇ ਫੀਸ। ਇਹਨਾਂ ਤੋਂ ਹਟਿਆ ਨਹੀਂ ਜਾਂਦਾਗਾ, ਮੈਥੋਂ ਹੀ ਪਈ ਇੰਨੀਆਂ ਫੀਸਾਂ ਭਰੀਆਂ ਜਾਂਦੀਆਂ।
ਤਾਈ, ਇਹੋ ਜਿਹੀਆਂ ਗੱਲਾਂ ਕਿਉਂ ਕਰਦੀਆਂ? ਅਸੀਂ ਤਾਂ ਕਦੇ ਹਿਸਾਬ ਹੀ ਨਹੀਂ ਮੰਗਿਆ, ਫਿਰ ਫੀਸ ਤਾਂ ਹੁਣ ਭਰਨੀ ਐ।
ਨੀ ਕਿਹੜਾ ਹਿਸਾਬ? ਇੱਥੇ ਕਿਹੜਾ ਮਰੱਬਿਆਂ ਦਾ ਹਿਸਾਬ ਕਰਨਾਗਾ, ਉਹਦੀਆਂ ਗੱਲਾਂ ਕਰਦੀਆਂ।
ਤਾਈ, ਇਹੋ ਜੀ ਤਾਂ ਕੋਈ ਗੱਲ ਹੀ ਨਹੀਂ ਹੈਗੀ, ਆਪਣੀ ਸ਼ਹਿਰ 'ਚ ਵੀ ਦੁਕਾਨਾਂ ਹੈਗੀਆਂ ਨੇਗੀਆਂ। ਮੈਂ ਕਿਹੜਾ ਤੇਥੋਂ ਜ਼ਿਆਦਾ ਕੁਝ ਮੰਗਿਆਗਾ, ਫੀਸ ਹੀ ਮੰਗੀ ਹੈਗੀ।
ਦੇ ਇੰਨਾ ਕਹਿੰਦੀ ਆ ਨਾ, ਮੈਂ ਇੱਕ ਦੀ ਫੀਸ ਭਰ ਸਕਦੀ ਆਂਗੀ, ਦੂਜੇ ਦਿਨ ਭਾਈ ਮੈਥੋਂ ਭਰੀ ਜਾਂਦੀਗੀ।
ਤਾਈ, ਇਹੀ ਗੱਲਾਂ ਕਰਕੇ ਤਾਂ ਤੂੰ ਮੈਨੂੰ ਪੜਨੋਂ ਹਟਾ ਲਿਆ, ਮੇਰੀਆਂ ਫੀਸਾਂ ਨਹੀਂ ਸੀ ਭਰਦੀ। ਹੁਣ ਇਹੋ ਜਿਹੀਆਂ ਗੱਲਾਂ ਮੇਰੇ ਤੂੰ ਭਰਾਵਾਂ ਵੇਲੇ ਕਰਨ ਲੱਗ ਗਈ ਨਾ। ਹੁਣ ਤੂੰ ਉਹਨਾਂ ਦੀਆਂ ਫੀਸਾਂ ਵੀ ਨਹੀਂ ਭਰਦੀ। ਜੇ ਤਾਂ ਫੀਸ ਭਰੇਂਗੀ ਤਾਂ ਦੋਨਾਂ ਦੀ ਭਰੀ, ਨਹੀਂ ਸਾਡਾ ਹਿਸਾਬ ਅੱਡ ਕਰ ਦੇ।
ਦੇ ਇਹ ਗੱਲ ਆ ਨਾ, ਤੂੰ ਹਿਸਾਬ ਹੀ ਅੱਡ ਕਰ ਲਾ, ਮੈਥੋਂ ਨਹੀਂ ਕਿਸੇ ਦੀਆਂ ਫੀਸਾਂ ਭਰੀਆਂ ਜਾਂਦੀਆਂ।
ਤਾਈ, ਇਹੋ ਜਿਹੀਆਂ ਗੱਲਾਂ ਨਾ ਕਰ, ਸਾਡਾ ਤਾਂ ਹਿਸਾਬ ਹੀ ਅੱਡ ਕਰ ਦੇ।
ਚੱਲ ਠੀਕ ਆ, ਦੇ ਤੁਸੀਂ ਅੱਡ ਹੀ ਹੋਣਾਗਾ, ਆਹ ਘਰ ਮੈਂ ਸਾਂਭ ਲੈਣੀ ਆ, ਕਿਹੜਾ ਪੁਰਾਣਾ ਘਰ ਹੈਗਾ ਉਹ ਤੁਸੀਂ ਸਾਂਭ ਲਓ।
ਕਿਉਂ ਤਾਈ, ਇਸ ਘਰ 'ਚ ਵੀ ਸਾਡਾ ਹਿੱਸਾ ਹੈ।
ਕਿਹੜਾ ਹਿੱਸਾ ਹੈਗਾ? ਇੱਕ ਕਮਰਾ ਸੀਗਾ, ਸਾਰਾ ਮੈਂ ਆਪ ਪਾਇਆ। ਦੇ ਉਰੇ ਰਹਿਣਾਗਾ, ਇਹਦਾ ਅੱਧ ਦਿਓ।
ਕੋਈ ਨਾ ਤਾਈ, ਜੇ ਤੂੰ ਕਹਿਣੀ ਅਸੀਂ ਪੁਰਾਣੇ ਘਰ 'ਚ ਵਗ ਜਾਂਦੇ ਆ, ਪਰ ਗੱਲ ਯਾਦ ਰੱਖੀ।
ਯਾਦ ਰੱਖਣ ਦੀਆਂ ਕੀ ਗੱਲਾਂ ਕਰਦੀਆਂ ਗੀ? ਮੈਂ ਕੀ ਕੁਛ ਉੱਥੋਂ ਲੈ ਕੇ ਖਾਂਦੀ ਆ? ਜਾਂ ਵਗ ਜਾਓ, ਇੱਥੇ ਬੈਠੀ ਕੀ ਕਰਦੀਆਂ ਗੀ?
ਹਾਂਜੀ ਹਾਂਜੀ, ਕਰਦੇ ਜੀ ਹੱਲ ਬਸ। ਹਾਂ ਹਾਂ ਜੀ, ਸਵੇਰੇ ਤੱਕ। ਠੀਕ ਹੈ ਜੀ, ਧੰਨਵਾਦ ਜੀ।
ਕੀ ਕਹਿੰਦਾ ਜੀ ਮਾਸਟਰ?
ਓਏ ਉਹ ਫੀਸ ਨੂੰ ਹੀ ਕਹਿੰਦਾ ਸੀਗਾ। ਤੂੰ ਕਹਿਤਾ ਸੀ ਭੈਣ ਨੂੰ?
ਹਾਂ, ਮੈਂ ਕਹਿਤਾ ਸੀਗਾ। ਕੋਈ ਅੱਜ ਹਾਂ, ਕਹਿਤਾ ਸੀਗਾ ਮੈਂ।
ਤੇ ਨਾਲੇ ਟਿਊਸ਼ਨਾਂ ਨੂੰ ਵੀ ਕਹਿਤਾ ਸੀਗਾ?
ਕੀ ਗੱਲਾਂ ਕਰੀ ਜਾਂਦੇ ਹੋ?
ਭੈਣੇ ਕੁਛ ਨਹੀਂ, ਬਸ ਪੜ੍ਹੀ ਜਾਂਦੇ ਸੀਗੇ।
ਕੁਝ ਨਹੀਂ ਭੈਣੇ।
ਮੈਂ ਤੁਹਾਨੂੰ ਐਂ ਕਹਿੰਦੀ ਸੀ ਵੀਰੇ ਵੀ ਆਪਾਂ ਤਾਂ ਹੁਣ ਆਪਦੇ ਪੁਰਾਣੇ ਘਰ 'ਚ ਹੀ ਵਗ ਚੱਲਦੇ ਹਾਂ, ਆਪਾਂ ਨਹੀਂ ਇੱਥੇ ਰਹਿੰਦੇ।
ਹਾਂ ਭੈਣੇ। ਕੀ ਗੱਲ ਹੋ ਗਈ ਭੈਣੇ? ਪਹਿਲਾਂ ਤੂੰ ਕਦੇ ਮੰਨੀ ਨਹੀਂ ਗੀ, ਅੱਜ ਕਿਵੇਂ?
ਤਾਈ ਤੇ ਵੀਰੇ ਹੁਣ ਆਪਣੇ ਨਾ ਜ਼ਰੂਰੀ ਖਰਚੇ ਵੀ ਗਿਣਨ ਲੱਗ ਗਈ। ਮੈਂ ਉਹਨੂੰ ਤੁਹਾਡੀ ਫੀਸ ਬਾਰੇ ਆਖਿਆ ਸੀਗਾ, ਉਹ ਮੈਨੂੰ ਕਹਿੰਦੀ ਨਾ ਮੈਂ ਇੱਕ ਦੀ ਭਰੂੰਗੀ। ਫਿਰ ਮੈਂ ਉਹਨੂੰ ਕਹਤਾ, ਮੈਂ ਕਿਹਾ ਸਾਡਾ ਹਿਸਾਬ ਅੱਡ ਕਰ ਦੇ। ਕਹਿੰਦੀ ਹਿਸਾਬ ਤੁਹਾਡਾ ਕੀ ਅੱਡ ਕਰਨਾ, ਕਿ ਤੁਹਾਡੇ ਕੀ ਮਰੱਬੇ ਨੇ? ਕਹਿੰਦੀ ਤੁਸੀਂ ਆਪਦੇ ਉਧਰ, ਕਹਿੰਦੀ ਪੁਰਾਣੇ ਘਰ 'ਚ ਵਗ ਜਾਓ, ਆਪਾਂ ਤਾਂ ਉੱਥੇ ਜਾਵਾਂਗੇ, ਆਪਾਂ ਨਹੀਂ ਉਰੇ ਰਹਿੰਦੇ ਵੀਰੇ।
ਚੱਲ ਭੈਣ ਠੀਕ ਆ ਫਿਰ, ਜਿਵੇਂ ਤੂੰ ਕਹਿੰਦੀ ਆ ਹਨਾ, ਠੀਕ ਆ, ਓਕੇ।
ਹੋਰ ਭੈਣੇ, ਤਿੰਨ ਤਾਂ ਜਾਣੇ ਆ ਆਪਾਂ, ਵਧੀਆ ਘਰ ਹੈਗਾ ਉਹ, ਰੰਗ ਵੀ ਵਧੀਆ ਕਰਾਇਆ ਹੋਇਆ ਉਹ ਤੇ, ਆਪਾਂ ਨੂੰ ਤਿੰਨਾਂ ਨੂੰ ਕੀ ਮਾੜਾ ਉਹ।
ਕਿੱਧਰ ਵਗ ਗਏ ਉਹ ਭਾਈ? ਕਿੱਧਰ ਵਗ ਗਏ ਜਵਾਖੋ? ਉਹ ਦੀਨਾ ਨਹੀਂ ਕੋਈ।
ਮੈਨੂੰ ਲੱਗਦਾ ਆਇਆ ਕੋਈ ਬਾਹਰੇ।
ਮਾਮਾ ਦਾ ਆ ਜਾ।
ਆ ਜਾਓ ਆ ਜਾਓ, ਮਾਮਾ ਆ ਗਿਆ।
ਮਾਮਾ ਕਿੱਧਰੋਂ ਆ ਗਿਆ ਅੱਜ?
ਕੀ ਪਤਾ ਕਿੱਧਰੋਂ ਆਇਆ।
ਉਹ ਭਾਈ ਕਿੱਧਰ ਵਗ ਗਏ?
ਨਾ ਬੜਾ ਵਧੀਆ ਦਿਨ ਚੜਿਆ, ਇਹ ਤਾਂ ਮਾਮਾ ਜੀ ਆਏ ਨੇ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।
ਅੱਛਾ।
ਕਿੱਧਰ ਵਗ ਗਏ ਸੀਗੇ?
ਐ ਅੰਦਰ ਹੀ ਬੈਠੇ ਸੀਗੇ ਜੀ।
ਬਹਿ ਜਾ।
ਅੱਛਾ।
ਬਹਿ ਜਾ ਗੁਰੀ।
ਬਹਿ ਭੈਣੇ ਬਹਿ।
ਚੱਲ ਕੋਈ ਨਾ, ਤੁਸੀਂ ਬਹਿ ਜਾਓ।
ਭੈਣੇ ਉਹ ਕੁਰਸੀ ਚੱਕ ਲਿਓ, ਪਈ ਹੈਗੀ।
ਲਿਆਉਣੀ ਆ।
ਹੋਰ ਭਾਈ, ਕੀ ਸਲਾਹਾਂ ਕਰੀ ਜਾਂਦੇ ਸੀ ਤਿੰਨੇ ਭੈਣ ਭਾਈ?
ਕੁਝ ਨਹੀਂ ਮਾਮਾ, ਹੁਣ ਤਾਂ ਬਸ ਅਸੀਂ ਇੱਕੇ ਪਏ ਆ।
ਕੋਈ ਨਾ, ਚਾਹ ਪਾਣੀ ਪੀ ਲਓ ਮਾਮਾ ਜੀ, ਫੇਰ ਦੱਸਦੇ ਆ ਤੁਹਾਨੂੰ ਗੱਲ ਅਸੀਂ।
ਉਹ ਕੋਈ ਨਹੀਂ ਭਾਈ, ਚਾਹ ਪਾਣੀ ਤਾਂ ਫੇਰ ਪੀ ਲਾਂਗੇ, ਪਹਿਲਾਂ ਗੱਲ ਦੱਸੋ ਕੀ ਹੋ ਗਈ?
ਮਾਮਾ ਜੀ, ਗੱਲ ਕੀ ਹੋਣੀ ਸੀ, ਤਾਈ ਨਾ ਤਾਂ ਸਾਨੂੰ ਕੋਈ ਹਿਸਾਬ ਕਿਤਾਬ ਦੱਸਦੀ ਐ। ਅੱਜ ਨਾ ਮੇਰੇ ਨਾਲ ਤਾਈ ਲੜ ਪਈ। ਮੈਂ ਇਹਨਾਂ ਦੀਆਂ ਫੀਸਾਂ ਨੂੰ ਕਹਿਤਾ ਵੀ ਫੀਸ ਆ ਰਹੀ ਹੈ ਭਾਈ, ਫੀਸ ਭਰਨੀ ਹੈ। ਕਹਿੰਦੀ ਮੈਂ ਇੱਥੋਂ ਨਹੀਂ ਭਰੀ ਜਾਂਦੀ, ਮੈਂ ਇੱਥੋਂ ਤਾਂ ਇੱਕ ਦੀ ਫੀਸ ਭਰੀ ਜਾਊਗੀ। ਫਿਰ ਮੈਂ ਉਹਨੂੰ ਕਹਤਾ ਵੀ ਸਾਡਾ ਹਿਸਾਬ ਕਰਦੇ, ਸਾਨੂੰ ਅੱਡ ਕਰ ਦੇ। ਹੁਣ ਅਸੀਂ ਤਾਂ ਪੁਰਾਣੇ ਘਰ 'ਚ ਜਾਵਾਂਗੇ, ਕਹਿੰਦੀ ਪੁਰਾਣੇ 'ਚ ਵਗ ਜਾਓ।
ਅੱਛਾ ਪੁੱਤ, ਆਹ ਗੱਲ ਹੋ ਗਈ, ਪਰ ਇਦੋਂ ਪਹਿਲਾਂ ਨਾ ਤੁਹਾਨੂੰ ਇੱਕ ਕੰਮ ਕਰਨਾ ਪਊਗਾ।
ਕੀ ਕੰਮ ਆ ਮਾਮਾ ਜੀ?
ਭਾਈ ਮੈਂ ਨਾ ਤੁਹਾਡੇ ਵਾਸਤੇ ਰਿਸ਼ਤਾ ਦੇਖਿਆ ਹੈਗਾ, ਨਾਲੇ ਸਾਂਝੇ ਪਰਿਵਾਰ 'ਚ ਵਿਆਹ ਹੋ ਜੇ, ਉਹਦੇ ਵਰਗੀ ਰੀਸ ਨਹੀਂ।
ਨਹੀਂ ਨਹੀਂ ਮਾਮਾ ਜੀ, ਇਹ ਕਿਹੋ ਜਿਹੀ ਗੱਲ ਕਰੀ ਜਾਂਦੇ ਹੋ ਤੁਸੀਂ? ਜੇ ਮੈਂ ਵਿਆਹ ਕਰਵਾ ਲਿਆ ਤਾਂ ਮੇਰੇ ਭਰਾ ਰੁੱਲ ਜਾਣਗੇ।
ਭੈਣੇ, ਤੂੰ ਤਾਂ ਸੌਖੀ ਰਹੇਂਗੀ, ਸਾਡੇ ਨਾਲ ਕਿੱਥੇ ਧੱਕੇ ਖਾਏਂਗੀ ਤੂੰ।
ਨਹੀਂ ਵੀਰੇ, ਤੁਸੀਂ ਵੀ ਮਾਮੇ ਦੀਆਂ ਗੱਲਾਂ 'ਚ ਆ ਗਏ। ਜਿੰਨਾ ਚਿਰ ਤੁਸੀਂ ਆਪਦੇ ਕੰਮ ਧੰਦੇ ਤੇ ਸੈੱਟ ਨਹੀਂ ਨਾ ਹੁੰਦੇ, ਉਹਨਾਂ ਚਿਰ ਮੈਂ ਹੀ ਨਹੀਂ ਵਿਆਹ ਕਰਾਉਂਦੀ।
ਨਹੀਂ ਭੈਣੇ, ਤੂੰ ਜਿੱਦ ਛੱਡ ਦੇ, ਜਿਵੇਂ ਮਾਮਾ ਕਹਿੰਦਾ ਉਵੇਂ ਕਰ ਲੈ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਖੈਰ ਸੁੱਖਾ?
ਹਾਂ ਹਾਂ ਭੈਣੇ, ਵਧੀਆ, ਬਹਿ ਜਾਓ।
ਬਾਈ ਇਹ ਕਿਵੇਂ ਮਰਜ਼ੀ ਸਮਝਣਾ, ਮੈਂ ਤਾਂ ਆਪਦੇ ਜਵਾਕਾਂ ਵਾਂਗੂ ਪਾਲੇ ਨੇਗੇ ਇਹ, ਉਨੀ ਪਿਆਰ ਕਰਦੀ ਆਂਗੀ। ਇਹ ਤਾਂ ਮੈਨੂੰ ਕਹਿੰਦੇ ਨੇਗੇ ਸਾਡਾ ਹਿਸਾਬ ਕਿਤਾਬ ਕਰਦੇ। ਮੈਂ ਤਾਂ ਐ ਸੋਚਿਆਗਾ ਵੀ ਕੁੜੀ ਦਾ ਨਾ ਇਕੱਠ 'ਚ ਵਿਆਹ ਹੋ ਜੇ, ਫਿਰ ਕੁਛ ਮਰਜ਼ੀ ਕਰੀ ਜਾਣ।
ਤਾਈ, ਮੈਂ ਜਾਣਦੀ ਐ ਤੈਨੂੰ ਕਿੰਨਾ ਕੁ ਫਿਕਰ ਆ ਸਾਡਾ। ਤੈਨੂੰ ਆਇਆ ਵੀ ਕੁੜੀ ਮੈਂ ਵਿਆਹ ਕੇ ਤੋਰ ਦਿਆਂ, ਇਹਦੇ ਭਰਾਵਾਂ ਦਾ ਹੱਕ ਮਾਰ ਲਾਂ।
ਹੁਣੀ ਤਾਂ ਮੇਰੇ ਨਾਲ ਲੜ ਕੇ ਹਟੀ ਸੀ, ਮੈਂ ਤੈਨੂੰ ਆਖਿਆ ਤਾਂ ਹੈਗਾ ਸੀ ਵੀ ਆਪਦਾ ਹੱਕ ਲੈ ਜਾ ਭਾਈ।
ਮਾਮਾ ਜੀ, ਮੇਰੀ ਗੱਲ ਸੁਣੋ, ਸਾਡਾ ਹਿਸਾਬ ਕਰਾ ਦਿਓ, ਮੈਂ ਹੀ ਨਹੀਂ ਵਿਆਹ ਕਰਾਉਣਾ ਹਜੇ।
ਮੇਰੀ ਗੱਲ ਸੁਣ ਲਾ, ਕਿਹੜੇ ਭਰਾਵਾਂ ਪਿੱਛੇ ਤੂੰ ਲੜਦੀ ਆ ਨਾ, ਇਹ ਕਿਸੇ ਦਿਨ ਤੇਰੇ ਨਾਲ ਨਹੀਂ ਖੜਨੇ। ਮੈਂ ਤਾਂ ਐਂ ਕਹਿੰਦੀ ਆਂਗੀ ਆਪਦਾ ਵਿਆਹ ਕਰਵਾ ਕੇ ਆਪਦੇ ਘਰੇ ਜਾ, ਦੇ ਉਮਰ ਟੱਪ ਗਈ ਨਾ ਕਿਸੇ ਨੇ ਪੁੱਛਣਾ ਨਹੀਂਗਾ। ਦੇ ਇਹ ਘਰ ਪਰਿਵਾਰ ਵਾਲੇ ਹੋ ਗਏ ਨਾ, ਤੈਨੂੰ ਜਮੀ ਨਹੀਂ ਪੁੱਛਣਾ।
ਤਾਈ, ਮੈਨੂੰ ਇਹ ਗੱਲਾਂ ਦਾ ਤਾਂ ਕੋਈ ਪਤਾ ਨਹੀਂ, ਠੀਕ ਹੈ, ਪਰ ਮੈਂ ਆਪਦੇ ਭਰਾਵਾਂ ਨੂੰ ਰੋਲਣ ਨਹੀਂ ਦਿੰਦੀ।
ਚੱਲ ਪੁੱਤ, ਹੁਣ ਤੈਨੂੰ ਮੈਂ ਕੀ ਕਹਾਂ, ਉਹ ਰਿਸ਼ਤਾ ਬਹੁਤ ਚੰਗਾ ਸੀ। ਇੱਕ ਗੱਲ ਭੈਣ ਜੀ ਤੁਸੀਂ ਵੀ ਸੁਣ ਲਓ, ਤੁਸੀਂ ਨਾ ਲੋਕਾਂ ਨੂੰ ਤਮਾਸ਼ਾ ਨਾ ਦਿਖਾਓ। ਹੁਣ ਇਹਨਾਂ ਨੂੰ ਬੱਚਿਆਂ ਨੂੰ ਨਾ ਬਣਦਾ ਹੱਕ ਇਹਨਾਂ ਦਾ ਦੇ ਦਿਓ।
ਬਾਈ ਮੈਂ ਕਦੋਂ ਰੋਕਿਆਗਾ? ਕਿਹੜਾ ਇਹਨਾਂ ਦਾ ਹੱਕ ਬਣਦਾਗਾ, ਲੈ ਕੇ ਆਪਦੇ ਘਰੇ ਜਾਣ।
ਚੱਲ ਮਾਮਾ ਜੀ, ਤੁਸੀਂ ਵੱਡੇ ਹੋ, ਜਿਵੇਂ ਤੁਸੀਂ ਕਹੋਗੇ ਕਰ ਲਓ ਉਵੇਂ।
ਚਲੋ ਠੀਕ ਆ ਭਾਈ, ਤੁਸੀਂ ਵੀ ਆਪਦੀ ਭੈਣ ਦਾ ਖਿਆਲ ਰੱਖਿਆ ਕਰੋ, ਇਹ ਆਪਦੇ ਨਾਲੋਂ ਵੱਧ ਨਾ ਤੁਹਾਡਾ ਸੋਚਦੀ ਐ। ਚਲੋ ਮੈਂ ਚੱਲਦਾ ਹੁਣ।
ਨਹੀਂ ਮਾਮਾ ਜੀ, ਚਾਹ ਪੀਤੀ ਬਿਨਾ ਮੈਂ ਨਹੀਂ ਸੋਨੂੰ ਜਾਣ ਦਿੰਦੀ।
ਚੱਲ ਠੀਕ ਐ ਧੀਏ, ਬਣਾ ਲੈ ਚਾਹ।
ਲਿਆਉਣੀ ਆ ਮਾਮਾ ਜੀ ਮੈਂ ਬਣਾ ਕੇ।
ਉਹ ਤੁਸੀਂ ਵੀ ਪੜ੍ਹ ਲਿਖ ਕੇ ਨਾ ਕੁਛ ਬਣ ਜਿਓ ਹੁਣ।
ਠੀਕ ਆ ਮਾਮਾ।
ਤੁਹਾਡੇ ਪਿੱਛੇ ਕਿੰਨਾ ਲੜਦੀ ਫਿਰਦੀ ਐ ਇਹ, ਵਿਆਹ ਨਹੀਂ ਕਰਾਉਂਦੀ, ਦੇਖ ਲਓ।
ਚੱਕ ਲੈ ਵੀਰੇ ਸਾਰਾ ਸਮਾਨ।
ਹਾਂ ਭੈਣੇ, ਸਾਰੇ ਚੱਕ ਲਏ, ਅੱਧੇ ਤਾਂ ਮੈਂ ਰੱਖਿਆ ਸੀਗਾ।
ਅੱਛਾ, ਤੇ ਕਿਤਾਬਾਂ ਤੁਹਾਡੀਆਂ?
ਉਹ ਵੀ ਧਰਿਆ ਮੈਂ।
ਚਲ ਆ ਜਾਓ ਫਿਰ।
ਹਾਂ।
ਆ ਜਾਓ।
ਤੁਰ ਜੋ ਤੁਰ ਜੋ, ਉਦੋਂ ਪਤਾ ਲੱਗੂ ਕੀ ਭਾਅ ਵਿਕਦੀ ਹੈਗੀ। ਕਦੋਂ ਲੋਕਾਂ ਨੇ ਨਾ ਰੰਗ ਦਿਖਾਏ ਆਪਦੇ, ਫੇਰ ਪਤਾ ਲੱਗੂ ਸੋਨੂੰ ਵੀ।
ਭੈਣੇ, ਆਪਾਂ ਤਾਂ ਗਏ ਘਰ ਚ, ਹੁਣ ਆਪਣਾ ਇੱਥੇ ਗੁਜ਼ਾਰਾ ਕਿਵੇਂ ਚੱਲੂਗਾ?
ਕੋਈ ਨਾ, ਤੁਸੀਂ ਫਿਕਰ ਨਾ ਕਰੋ, ਠੀਕ ਹੈ? ਕੁਛ ਪੈਸੇ ਤਾਂ ਨਾ ਮੈਨੂੰ ਤਾਈ ਨੇ ਹਿਸਾਬ ਕਿਤਾਬ ਕਰਕੇ ਦੇਤੇ, ਕੁਛ ਮੈਂ ਆ ਸਾਫ ਸਫਾਈ ਕਰਿਆ ਕਰੂੰ, ਪੈਸੇ ਲਿਆਇਆ ਕਰੂੰ। ਤੁਸੀਂ ਆਪਦਾ ਪੜ੍ਹਾਈ ਕਣੀ ਧਿਆਨ ਕਰੋ।
ਚੱਲ ਭੈਣੇ, ਫਿਰ ਹੈਂ ਕਰ ਲਈ। ਪੈਸੇ ਦੇਤੇ ਸੀ ਵਧੀਆ ਉਹਨੇ?
ਹੋਰ ਹੁਣ ਹਾਂ, ਬਸ ਜਿਹੋ ਜਿਹਾ ਹਿਸਾਬ ਕਿਤਾਬ ਕਰਕੇ ਦੇ ਤੇ ਠੀਕ ਹੈ। ਹੁਣ ਵਧੀਆ ਘਟੀਆ ਤਾਂ ਆਪਾਂ ਨੂੰ ਕੀ ਪਤਾ, ਆਪਾਂ ਕਿਹੜਾ ਮੂਹਰੇ ਲੱਗੇ ਹੋਏ ਸੀ ਵੀ ਆਪਾਂ ਨੂੰ ਪਤਾ ਹੈਗਾ। ਪਤਾ ਤਾਂ ਉਹਨਾਂ ਨੂੰ ਹੀ ਸੀ ਨਾ ਸਾਰੇ ਹਿਸਾਬ ਕਿਤਾਬ ਦਾ।
ਭੈਣੇ, ਤੈਨੂੰ ਇੱਕ ਗੱਲ ਕਹਾਂ ਮੈਂ, ਤੂੰ ਕੰਮ ਕਰੇਂਗੀ, ਅਸੀਂ ਘਰੇ ਬਹਿ ਕੇ ਖਾਵਾਂਗੇ, ਇਹ ਕੋਈ ਚੰਗੀ ਗੱਲ ਹੈਗੀ?
ਤੁਸੀਂ ਇਹ ਵੇਲਾ ਸਾਂਭ ਲਓ ਆਪਦਾ। ਜੇ ਤੁਸੀਂ ਵਧੀਆ ਮਿਹਨਤ ਕੀਤੀ, ਚੰਗੇ ਪੜ੍ਹ ਲਿਖ ਜਾਓਗੇ, ਕੋਈ ਚੰਗੇ ਕੰਮ ਤੇ ਲੱਗ ਜਾਓਗੇ, ਤੁਹਾਡੀ ਵਧੀਆ ਜ਼ਿੰਦਗੀ ਹੋ ਜਾਊਗੀ। ਤੁਸੀਂ ਮੇਰਾ ਫਿਕਰ ਨਾ ਕਰੋ।
ਗੱਲ ਭੈਣੇ ਤੇਰੀ ਵੀ ਸਹੀ ਹੈ, ਜੇ ਅਸੀਂ ਲੱਗ ਗਏ ਨਾਲੇ ਤਾਂ ਨਾਮ ਕੱਢਾਂਗੇ, ਨਾਲੇ ਉਹਨਾਂ ਦੇ ਮੂੰਹ ਬੰਦ ਕਰਾਂਗੇ ਤਾਈ ਹੋਰਾਂ ਦੇ।
ਹੋਰ ਹੁਣ ਇਹ ਤਾਂ ਠੀਕ ਹੈ ਸਮਾਂ ਦੀ, ਨਾਲੇ ਉਹਨਾਂ ਨੂੰ ਪਤਾ ਲੱਗੂਗਾ ਵੀ ਹਾਂ ਅਸੀਂ ਅੱਡ ਕਰਕੇ ਸਿੱਟੇ ਸੀਗੇ, ਨਿੱਕੇ ਨਿੱਕੇ ਨੇ ਆਪਦਾ ਕੰਮ ਚੱਕ ਲਿਆ, ਵਧੀਆ ਕਮਾਉਣ ਲੱਗ ਗਏ।
ਇੰਨਾ ਕੁਛ ਬੋਲੀ ਹੈ, ਮੈਨੂੰ ਬਹੁਤ ਜੀ ਕਰਿਆ ਮੇਰਾ ਉੱਧਰ।
ਤਾਂ ਹੀ ਤਾਂ ਗੁੱਸੇ 'ਚ ਮੈਂ ਆਈ ਆਂ, ਮੈਂ ਕਿਹਾ ਮੈਂ ਤਾਂ ਨਹੀਂ ਭਾਈ ਉਰੇ ਰਹਿੰਦੀ ਹੁਣ। ਪਹਿਲਾਂ ਤਾਂ ਮੈਨੂੰ ਐ ਸੀ ਵੀ ਚੱਲ ਕੋਈ ਨਾ, ਵਿੱਚ ਹੀ ਬੈਠੇ ਰਹਿਣੇ ਹੈਗੇ, ਟਾਈਮ ਪਾਸ ਵਧੀਆ ਹੋਈ ਜਾਂਦਾ ਹੈਗਾ। ਫਿਰ ਜਦੋਂ ਹੁਣ ਉਹਨੇ ਫੀਸਾਂ ਤੋਂ ਹੀ ਜਵਾਬ ਦਿੱਤਾ, ਹੁਣ ਫਿਰ ਆਪਣਾ ਉਹਨਾਂ ਦੇ ਵਿੱਚ ਰਹਿਣ ਦਾ ਕੀ ਕੰਮ ਸੀਗਾ?
ਚੱਲ
ਦੋ ਛਿੱਲੜ ਘੱਟ ਖਾ ਲਾਂਗੇ, ਪਰ ਉਹਨਾਂ ਦੇ ਥੱਲੇ ਲੱਗ ਕੇ ਨਹੀਂ ਖਾਂਦੇ।
ਚੱਲ ਭੈਣੇ, ਕੋਈ ਨਾ, ਤੂੰ ਚਾਹ ਦਾ ਕਰ ਲੈ, ਆਪਾਂ ਫਿਰ ਸਫਾਈ ਕਰ ਲਾਂਗੇ ਆਪਾਂ, ਹਨਾ?
ਸਹੀ ਗੱਲ, ਆਪਦਾ ਕਮਾ ਕੇ ਖਾਵਾਂਗੇ। ਠੀਕ ਹੈ, ਮੈਂ ਚਾਹ ਬਣਾਉਣੀ ਹੈਗੀ।
ਹਾਂ ਠੀਕ।
ਐਂ ਕਰ, ਦੁੱਧ ਤਾਂ ਹੋਣਾ ਨਹੀਂ, ਦੁੱਧ ਲਿਆ ਦੁਕਾਨ ਤੋਂ।
ਚੱਲ ਠੀਕ ਆ, ਮੈਂ ਦੁੱਧ ਹੀ ਲਿਆਉਣਾ ਪਹਿਲਾਂ ਜਾ ਕੇ।
ਹਾਂ, ਆਹ ਵੀ ਅੰਦਰ ਰੱਖ ਜਾ ਜਾਂਦਾ ਵਾ।
ਵੀਰ ਜੀ, ਤੁਸੀਂ ਚੰਗੀ ਕੀਤੀ ਸਾਡੇ ਨਾਲ, ਮੁੜ ਕੇ ਕੋਈ ਤਾਂ ਗੱਲ ਹੀ ਨਹੀਂ ਕੀਤੀ ਹੈਗੀ ਰਿਸ਼ਤੇ ਬਾਰੇ।
ਉਹ ਭੈਣ ਜੀ, ਮੈਂ ਤੁਹਾਨੂੰ ਕੀ ਦੱਸਾਂ, ਮੇਰੀ ਤਾਂ ਭਾਣਜੀ ਮੰਨੀ ਨਹੀਂ ਹੈਗੀ।
ਤੁਸੀਂ ਤਾਂ ਵੀਰ ਜੀ ਐਂ ਕਹਿੰਦੇ ਤੇ ਕਿ ਕੁੜੀ ਬਾਹਲੀ ਵੀ ਸਿਆਣੀ ਐ, ਆਖੇ ਉਹ ਤਾਂ ਸਾਡੀ ਕੋਈ ਗੱਲ ਹੀ ਨਹੀਂ ਮੋੜਦੀ ਹੈਗੀ।
ਨਹੀਂ ਨਹੀਂ ਭੈਣ ਜੀ, ਇਹੀ ਗੱਲ ਨਹੀਂ ਹੈਗੀ, ਕੁੜੀ ਤਾਂ ਬਥੇਰੀ ਸਿਆਣੀ ਹੈਗੀ। ਉਹ ਨਾ ਉਹਦੇ ਭਾਈਆਂ ਦਾ ਬਾਹਲਾ ਕਰਦੀ ਹੈਗੀ। ਉਹਨੂੰ ਆਇਆ ਉਹ ਵਿਆਹੇ ਨਹੀਂ ਹੈਗੇ ਹਜੇ, ਉਹਨੂੰ ਐ ਵੀ ਜੇ ਮੈਂ ਵਿਆਹੀ ਗਈ ਤਾਂ ਇਹ ਰੁੱਲ ਜਾਣਗੇ।
ਲੈ ਦੇਖ ਲੈ ਵੀਰ ਜੀ, ਅੱਜ ਕੱਲ੍ਹ ਮਤਲਬੀ ਦੁਨੀਆ ਹੈ ਨਾ, ਕਿੱਡੀ ਸਿਆਣੀ ਕੁੜੀ ਐ, ਆਪਦੇ ਭਾਈਆਂ ਦਾ ਸੋਚਦੀ ਐ ਤੇ ਆਪਦਾ ਕੋਈ ਸੋਚਦੀ ਹੀ ਨਹੀਂ ਹੈਗੀ। ਨਾਲੇ ਵੀਰ ਜੀ, ਅੱਜ ਕੱਲ੍ਹ ਇਹੀਆਂ ਜਿਹੀਆਂ ਕੁੜੀਆਂ ਕਿੱਥੇ ਨੇਗੀਆਂ ਵੀ ਆਪਦੇ ਬਾਰੇ ਸੋਚਦੀਆਂ ਨੇ, ਭਾਈਆਂ ਦਾ ਕੌਣ ਸੋਚਦਾ ਅੱਜ ਕੱਲ੍ਹ?
ਉਹ ਬਸ ਭੈਣ ਜੀ, ਉਹ ਆਪਦੇ ਟੱਬਰ ਦੀ ਬਾਹਲਾ ਕਰਦੀ ਹੈਗੀ।
ਵੀਰ ਜੀ, ਐਂ ਕਰੋ, ਪੱਕ ਠੱਕ ਕਰਾ ਦੋ ਹੈ, ਮੈਂ ਤਾਂ ਉਸੇ ਕੁੜੀ ਨੂੰ ਆਪਦੀ ਨੂੰਹ ਬਣਾਉਣਾ ਹੈ, ਭਾਵੇਂ ਨਾ ਉਹ 2 ਸਾਲ ਬਾਅਦ ਚ ਵਿਆਹ ਕਰ ਦੇਣਾ।
ਚਲੋ ਭਾਈ ਕੋਈ ਨਹੀਂ, ਮੈਂ ਇੱਕ ਵਾਰੀ ਫੇਰ ਦੇਖ ਲੂੰਗਾ।
ਹਾਂ, ਤੁਸੀਂ ਜ਼ਰੂਰ ਗੱਲ ਕਰੋ ਵੀਰ ਜੀ।
ਹਾਂ ਭੈਣੇ, ਕੋਈ ਨਹੀਂ।
ਮੈਂ ਤਾਂ ਹੁਣ ਭੈਣ ਨੂੰ ਜਾ ਕੇ ਦੱਸ ਹੀ ਦਿੰਦਾ ਖੁਸ਼ਖਬਰੀ।
ਹੁਣ ਤਾਂ ਦੋ ਦੋ ਹੋ ਗਈਆਂ, ਮੈਂ ਵੀ ਆਪਦੀ ਹੋਣੀ ਦੱਸੂਗਾ।
ਹੋਰ ਚੱਲ ਚੱਲ, ਭੈਣ ਖੁਸ਼ ਹੋ ਜਾਊਗੀ।
ਮੈਨੂੰ ਯਕੀਨ ਸੀ ਤੇਰੇ ਤੇ। ਹਾਂ ਹਾਂ।
ਕੀ ਕਰੀ ਜਾਂਦੀ ਆ ਭੈਣੇ?
ਕੁਛ ਨਹੀਂ, ਪਾਣੀ ਗਰਮ ਕਰਦੀ ਸੀ, ਮੈਂ ਕਿਹਾ ਭਾਂਡੇ ਭੁੰਡੇ ਮਾਂਜਣੇ।
ਭੈਣੇ, ਵਧਾਈਆਂ ਤੈਨੂੰ।
ਵਧਾਈਆਂ ਹੀ ਦੇਈ ਜਾਓਗੇ ਕਿ ਕੁਛ ਦੱਸੋਗੇ ਵੀ?
ਭੈਣੇ, ਪੇਪਰ ਕਲੀਅਰ ਹੋ ਗਿਆ ਮੇਰਾ।
ਸ਼ੁਕਰ ਹੈ ਪਰਮਾਤਮਾ ਦਾ, ਜਮੀ ਪਰਮਾਤਮਾ ਨੇ ਨੇੜੇ ਹੋ ਕੇ ਸੁਣ ਲਈ ਆਪਣੀ ਤਾਂ।
ਕਲਰਕ ਦਾ ਪੇਪਰ ਕਲੀਅਰ ਹੋਇਆ ਇਹਦਾ।
ਵਧੀਆ ਹੋ ਗਿਆ, ਮੈਨੂੰ ਤਾਂ ਬਲਾਈ ਚਾ ਚੜਿਆ ਤੁਹਾਡੀ ਪੜ੍ਹਾਈ ਦਾ, ਅੱਜ ਨਾ ਫਲ ਪੈ ਗਿਆ ਤੁਹਾਨੂੰ।
ਹੋਰ
ਚੱਲ ਮੈਂ ਤਾਂ ਸੁੱਖ ਸੁੱਖੀ ਹੋਈ ਸੀ ਵੀ ਗੁਰਦੁਆਰੇ ਮੈਂ ਮਠਿਆਈ ਦਾ ਡੱਬਾ ਚੜਾ ਕੇ ਆਉਂਗੀ, ਅੱਜ ਹੱਥ ਨਹੀਂ ਚੜਾ ਕੇ ਆਉਂ। ਹੁਣ ਤਾਂ ਐ ਕਹਿਣੀ ਆ ਵੀ ਕੋਈ ਪਰਮਾਤਮਾ ਗੁਰੀ ਕਣੀਓ ਵੀ ਖੁਸ਼ੀ ਦੇ ਦੇ ਆਪਾਂ ਨੂੰ, ਇਹਦਾ ਵੀ ਕੋਈ ਪਰਮਾਤਮਾ ਦਾ ਕਿਰਪਾ ਕਰ ਦੇ, ਇਹਨੂੰ ਵੀ ਕੋਈ ਨੌਕਰੀ ਮਿਲ ਜੇ।
ਭੈਣੇ, ਮੇਰਾ ਵੀ ਕੰਮ ਬਣ ਗਿਆ, ਤੂੰ ਡਰ ਨਾ।
ਲੈ ਤਾਂ ਮੈਨੂੰ ਦੱਸੀ ਨੀਗਾ।
ਉਹ ਮੈਨੂੰ ਤਾਂ 2 ਮਹੀਨੇ ਹੋ ਗਏ ਪੇਪਰ ਕਲੀਅਰ ਕੀਤੇ ਨੂੰ। ਜਿਹੜਾ ਮੈਂ ਬਿਜਲੀ ਬੋਰਡ ਦਾ ਦੇ ਕੇ ਆਇਆ ਸੀ, PSPCL ਦਾ, ਉਹ ਵੀ ਮੇਰਾ ਕਲੀਅਰ ਹੈ।
ਹਾਂ, ਅੱਛਾ। ਚੱਲ ਪਰਮਾਤਮਾ ਨੇ ਆਪਣੀ ਤਾਂ ਬਾਹਲੀ ਨੇੜੇ ਹੋ ਕੇ ਸੁਣੀ ਐ, ਸ਼ੁਕਰ ਹੈ ਮੇਰੇ ਮਾਲਕ ਦਾ।
ਓਏ ਅਸੀਂ ਤਾਂ ਐ ਸੀ, ਮੈਂ ਕਿਹਾ ਚੱਲ ਇਹਨੂੰ ਕਲੀਅਰ ਕਰ ਲੈਣ ਦੇ ਨਾਲ, ਮੈਂ ਕਿਹਾ ਦੋਨੇ ਇਕੱਠੀ ਖੁਸ਼ਖਬਰੀ ਦੇਵਾਂਗੇ ਤੈਨੂੰ।
ਚੱਲ ਵਧੀਆ ਹੋ ਗਿਆ ਤੁਹਾਡੀ ਦੋਨਾਂ ਦੀ ਨਾ ਪਰਮਾਤਮਾ ਨੇ ਬਾਹਲੀ ਸੋਹਣੀ ਸੁਣੀ ਆ, ਬਾਹਲੀ ਨੇੜੇ ਹੋ ਕੇ ਸੁਣੀ ਆ ਆਪਣੀ ਤਾਂ। ਹੁਣ ਤੁਸੀਂ ਆਪੋ ਆਪਦੇ ਕੰਮਾਂ ਤੇ ਹੋ ਗਏ, ਹੁਣ ਮੈਨੂੰ ਤੁਹਾਡੀ ਟੈਨਸ਼ਨ ਨਹੀਂ ਹੈਗੀ।
ਸ਼ਾਇਦ ਭੈਣੇ ਸਾਡੇ ਕਰਮਾਂ 'ਚ ਕੁਝ ਨਾ ਵੀ ਲਿਖਿਆ ਹੁੰਦਾ, ਪਰ ਤੇਰੀਆਂ ਦੁਆਵਾਂ ਕਰਕੇ ਸਾਨੂੰ ਨੌਕਰੀ ਮਿਲ ਗਈ। ਚਾਹੇ ਤਾਂ ਭੈਣੇ ਸਾਡੀ ਇਹ ਕਿਸਮਤ ਕਹਿ ਲੈ ਤੇ ਚਾਹੇ ਇਹ ਸਾਡੀ ਮਿਹਨਤ ਕਹਿ ਲੈ।
ਨਹੀਂ ਵੀਰੇ, ਕਿਸਮਤ ਨਹੀਂ, ਤੁਹਾਡੀ ਮਿਹਨਤ ਸੀ, ਮਿਹਨਤ ਨਾਲ ਤੁਹਾਡੀ ਕਿਸਮਤ ਬਦਲੀ ਗਈ।
ਸਾਡੀ ਮਿਹਨਤ ਨਾਲ ਜ਼ਿਆਦਾ ਤੇਰੀ ਦੁਆਵਾਂ ਨੇ ਸਾਥ ਦਿੱਤਾ ਭੈਣੇ।
ਲੈ ਭੈਣੇ, ਹੁਣ ਤੂੰ ਸਾਡੀ ਜਿੱਦ ਫੜੀ ਸੀ ਵੀ ਸਾਨੂੰ ਨੌਕਰੀ ਤੇ ਲਵਾਉਣਾ ਹਨਾ, ਅਸੀਂ ਨੌਕਰੀ ਤੇ ਲੱਗ ਗਏ। ਹੁਣ ਅਸੀਂ ਮਾਮੇ ਨਾਲ ਗੱਲ ਕਰਦੇ ਆਂ ਤੇ ਤੇਰਾ ਵਿਆਹ ਕਰਦੇ ਆਂ ਬਸ।
ਚੱਲ ਵੀਰੇ, ਜੋ ਕੁਛ ਕਰਨਾ ਨਾ ਹੁਣ ਤੁਹਾਡੀ ਮਰਜ਼ੀ ਹੈ।
ਬਸ ਭੈਣੇ, ਹੁਣ ਅਸੀਂ ਮਾਮੇ ਨੂੰ ਫੋਨ ਕਰਦੇ ਆਂ ਤੇ ਜਿਹੜਾ ਮਾਮਾ ਪਹਿਲਾਂ ਰਿਸ਼ਤਾ ਲੈ ਕੇ ਆਇਆ ਸੀ ਉਦੋਂ ਆਪਾਂ ਉਧਰ ਸੀ ਤਾਈ ਕਿਆ ਬੰਨੀ, ਉਹਦੀ ਉਹੀ ਗੱਲ ਕਰਦੇ ਆਂ ਆਪਾਂ ਮਾਮੇ ਨਾਲ।
ਹਾਂ ਹਾਂ ਹਾਂ, ਚੱਲ
ਚੱਲ ਫਿਰ ਗੁਰੀ, ਆਪਾਂ ਹੁਣੀ ਕਰਦੇ ਆ ਫਿਰ।
ਚੰਗਾ ਭੈਣੇ, ਤੂੰ ਕਰ ਕੰਮ ਧੰਦਾ।
ਠੀਕ ਹੈ।
ਰੋਂਦੀ ਕੂੰਜ ਵਿਛੜ ਕੇ ਡਾਰੋ ਕਲਮ ਕੱਲੀ ਵੇ ਵੀਰਾ, ਰੋਂਦੀ ਕੂੰਜ ਵਿਛੜ ਕੇ ਡਾਰੋ ਕਲਮ ਕੱਲੀ ਵੇ ਵੀਰਾ, ਤੇਰਾ ਕਰਕੇ ਦੇਸ ਬਗਾਨਾ ਮੈਂ ਤੁਰ ਚੱਲੀ ਵੇ ਵੀਰਾ, ਤੇਰਾ ਕਰਕੇ ਦੇਸ ਬਗਾਨਾ ਮੈਂ ਤੁਰ ਚੱਲੀ ਵੇ ਵੀਰਾ। ਰੋਂਦੀ ਕੂੰਜ ਵਿਛੜ ਕੇ ਡਾਰੋ ਕਲਮ ਕੱਲੀ ਵੇ ਵੀਰਾ, ਰੋਂਦੀ ਕੂੰਜ ਵਿਛੜ ਕੇ ਡਾਰੋ ਕਲਮ ਕੱਲੀ ਵੇ ਵੀਰਾ, ਤੇਰਾ ਕਰਕੇ ਦੇਸ ਬਗਾਨਾ ਮੈਂ ਤੁਰ ਚੱਲੀ ਵੇ ਵੀਰਾ, ਤੇਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਦੇ ਸੁਝਾਅ ਹੈ ਜਿਹੜੇ ਉਹ ਕਮੈਂਟਾਂ 'ਚ ਜ਼ਰੂਰ ਦਿਆ ਕਰੋ। ਗਲਤੀ ਹੋਵੇ ਸਾਡੀ ਕੋਈ ਹਨਾ, ਤੁਹਾਨੂੰ ਕੋਈ ਸੀਨ ਨਾ ਚੰਗਾ ਲੱਗਿਆ ਹੋਵੇ, ਉਹਦੇ ਬਾਰੇ ਵੀ ਜਾਣਕਾਰੀ ਸਾਨੂੰ ਕਮੈਂਟਾਂ ਦੇ ਵਿੱਚ ਦਿੰਦੇ ਰਿਹਾ ਕਰੋ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਬੋਲੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਹਰਜੰਟ ਸਿੰਘ, ਲਖਵੀਰ ਕੌਰ, ਮਨਜੋਤ ਕੌਰ ਭੱਠਲ, ਜੀਤੀ ਪੰਧੇਰ, ਜਗਤਾਰ ਸਿੰਘ, ਰੇਖਾ ਬਰਨਾਲਾ ਮਾਨਸਾ, Inderjit Burj Bhalai, Kamalpal Joshi, Daljit USA, Kuldeep Bandesha, Rupinderdeep Ramgarh, Abhi, Gurjeet Jogewal Haryana, Surjit Kaur Australia. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੇ ਇੱਕ ਸਾਨੂੰ ਹੋਰ ਬੇਨਤੀ ਕਰਦੇ ਆ, ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਨਾਲ ਇਹ ਹੁੰਦਾ ਵੀ ਜਿਹੜੀ ਸਾਡੀ ਵੀਡੀਓ ਹੈ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚਦੀ ਹੈ, ਤੇ ਬੈਲ ਆਈਕਨ ਹੈ ਜਿਹੜਾ ਉਹ ਜ਼ਰੂਰ ਦੱਬ ਲਿਓ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।